ਝਾੜੂ ਪੋਚਾ ਲੈ ਕੇ ਅਸੀਂ ਫੇਰਨ ਲੱਗਦੇ ਆ, ਸਾਡੇ ਘਰਾਂ ਦੀ ਮਾਤਾ ਭੈਣਾਂ ਦੀ ਆਪਸ ਵਿੱਚ ਲੜਾਈ ਹੁੰਦੀ ਰਹਿੰਦੀ ਆ। ਠੀਕ ਆ, ਆਪਸ ਵਿੱਚ ਲੜਾਈ ਇਹ ਤਰ੍ਹਾਂ ਹੁੰਦੀ ਆ ਵੀ ਅਸੀਂ ਜੇ ਇੱਧਰੋਂ ਪਾਣੀ ਕੱਢਦੇ ਆ ਤਾਂ ਇੱਧਰ ਆ ਜਾਂਦੇ, ਇੱਧਰਲੀ ਗਲੀ ਦੇ ਬੋਲਦੇ ਆ, ਬਾਕੀ ਇੱਧਰਲੀ। ਸਾਡਾ ਕਿਸੇ ਨੇ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਕੀਤਾ।
ਇੱਦਾਂ ਤੁਸੀਂ ਦੇਖਿਆ ਹੁਣ ਚੱਕ ਚੱਕ ਕੇ ਪੈਂਟਾਂ ਉੱਤੇ ਲੰਘ ਰਹੇ ਆ, ਇੱਦਾਂ ਹੀ ਧੀਆਂ ਭੈਣਾਂ ਲੰਘ ਰਹੀਆਂ ਸਾਡੀਆਂ, ਇੱਦਾਂ ਹੀ ਬੱਚੇ ਸਕੂਲ ਨੂੰ ਜਾਂਦੇ ਨੇ।
ਵੀਰ ਜੀ, ਤੁਸੀਂ ਦੇਖੀ ਜਾਂਦੇ ਹੋ, ਬੱਚਿਆਂ ਨੂੰ ਖੁਰਕ ਪਈ ਪਈ ਆ ਗਈ, ਕੀ ਬਿਮਾਰੀਆਂ ਦੱਸੀ ਆ ਬੈਠੇ ਆ ਬਲੂਰ ਨਿੱਕੇ ਨਿੱਕੇ, ਸਾਰਿਆਂ ਦੇ ਪੈਰ ਗੰਦੇ ਆ, ਪਾਣੀ ਨਾ ਹੋਏ ਪਿਆ। ਮਾਤਾ ਸਕੂਲ ਜਾਂਦੇ ਚੱਕ ਕੇ ਛੱਡ ਕੇ ਆਉਣੇ ਕਿਸੇ ਟਾਈਮ ਵੀਰੇ ਬੁੜੀਆਂ ਨੂੰ ਕੰਮ ਵੀ ਪੈ ਜਾਂਦਾ, ਕਿੰਨਾ ਕੁ ਉਹ ਕਰਨ, ਘਰੇ ਬੱਚਿਆਂ ਨੂੰ ਰੋਟੀ ਪਾਣੀ ਤਿਆਰ ਕਰਨ ਕਿ ਬੱਚਿਆਂ ਨੂੰ ਛੱਡ ਕੇ ਆਉਣ। ਬੱਚਿਆਂ ਦਾ ਤਾਂ ਕੋਈ ਇਸ ਟਾਈਮ ਬੋਲ ਵੀ ਨਹੀਂ ਰਿਹਾ। ਮੇਰੇ ਤਾਂ ਫਿਰ ਵੀ ਬੇਟੀ ਹੈਗੀ ਹੈਗੀ ਬਾਰਾਂ ਪੜ੍ਹ ਹਟੀ ਹੈਗੀ, ਨਿੱਕੇ ਨਿੱਕੇ ਬੱਚਿਆਂ ਦੀ ਮਾਰੀ ਫਿਰ ਰਹੀ ਆ, ਮੈਂ ਵੀ ਝਾੜੂ ਪੋਚਾ ਲਾ ਰਹੀ ਆ, ਫਿਰ ਵੀ ਮੈਨੂੰ ਤੀਵੀਆਂ ਬਹੁਤ ਕੁਝ ਬੋਲਦੀਆਂ ਨੇ।
ਸਾਨੂੰ ਪਾਣੀ ਇੱਥੋਂ ਨਾਲ ਦੇ ਘਰਾਂ ਤੋਂ, ਸਾਡੇ ਦੂਜੇ ਮਹੱਲਿਆਂ ਚੋਂ ਪੀਣ ਨੂੰ ਲੈ ਕੇ ਆਉਣਾ ਪੈਂਦਾ, ਬਾਲਟੀਆਂ ਦੇ ਵਿੱਚ, ਢੋਲੀਆਂ ਦੇ ਵਿੱਚ। ਸਾਡਾ ਜਿਹੜਾ ਇੱਥੇ ਨਗਰ ਨਿਗਮ ਦਾ ਪਾਣੀ, ਵਾਟਰ ਸਪਲਾਈ ਜਿਹੜਾ ਇੱਥੋਂ ਦਾ ਗਾ, ਉਹ ਪੀਣ ਯੋਗ ਨਹੀਂ ਹੈਗਾ ਗਾ। ਸੀਵਰੇਜ ਦੇ ਨਾਲ ਰਲ ਕੇ ਗੰਧਲਾ ਪਾਣੀ ਆ ਰਿਹਾ। ਸਾਡੇ ਜੇ ਇੱਥੇ ਟੈਸਟ ਕਰਾਏ ਜਾਣ ਤਾਂ ਸਾਨੂੰ ਇੰਨਾ ਪਤਾ ਵੀ ਸੌ ਦੇ ਵਿੱਚੋਂ ਤੀਹ ਪਰਸੈਂਟ ਲੋਕ ਬਿਮਾਰ ਨਿਕਲਣਗੇ ਟੈਸਟਾਂ ਦੇ ਵਿੱਚ। ਕਿਸੇ ਨੂੰ ਇਨਫੈਕਸ਼ਨ ਆ, ਕਿਸੇ ਨੂੰ ਅਲਰਜੀ ਆ, ਆਹ ਗੰਦਾ ਪਾਣੀ ਆ, ਪਾਣੀ ਦਾ ਚੈੱਕ ਕਰਵਾ ਲਓ। ਇਹ ਲੱਗ ਰਿਹਾ ਵੀ ਹੁਣ ਸਾਨੂੰ ਇੱਥੇ ਘਰ ਛੱਡਣੇ ਪੈਣੇ ਆ, ਜਿਸ ਹਿਸਾਬ ਦਾ ਮਾਹੌਲ ਆ। ਪਾਣੀ ਟੂਟੀਆਂ ਦੇ ਅੰਦਰ ਜਾ ਰਿਹਾ, ਪੀਣ ਵਾਲਾ ਪਾਣੀ ਸਾਡੇ ਗੰਧਲਾ ਹੋਇਆ ਪਿਆ।
ਜਾਂਦਾ ਹੈ, ਤੁਸੀਂ ਆਹ ਦੇਖ ਲਓ ਇੱਥੇ ਜ਼ੂਮ ਕਰਕੇ ਸੁੰਡ ਜਿਹੜੇ ਸਾਡੇ ਅੰਦਰ ਤੱਕ ਵੜ ਗਏ ਘਰਾਂ 'ਚ। ਪਰ ਬਥੇਰੇ ਸੰਪਰਕ ਕਰ ਲਏ, ਅ, ਇਹਨਾਂ ਕੋਲ ਵੀ ਜਾਏ, ਮੁਲਾਜ਼ਮਾਂ ਕੋਲੇ ਵੀ ਜਾਏ, ਪਰ ਕੋਈ ਸੁਣਦਾ ਨਹੀਂ ਜੀ, ਕਿਸੇ ਨੂੰ ਕੋਈ ਪਰਵਾਹ ਨਹੀਂ ਵੀ ਜਿਵੇਂ ਚੱਲੀ ਜਾਂਦਾ ਠੀਕ ਹੈ। ਪਤਾ ਨਹੀਂ ਸਿਸਟਮ ਨੂੰ ਕੀ, ਮਤਲਬ ਜਮਾਂ ਹੀ ਆਪਾਂ ਐਂ ਕਹਿੰਦੇ ਵੀ ਲਕਵਾ ਮਾਰ ਗਿਆ, ਸਿਸਟਮ ਖਤਮ ਹੋ ਗਿਆ। ਕੁਛ ਇਹ ਠਾਕੁਰ ਦੁਆਰਾ ਵੱਜਦਾ ਜੀ ਫੂਲ ਟਾਊਨ ਦੇ ਵਿੱਚ, ਵਾਰਡ ਨੰਬਰ ਤਿੰਨ ਪੈਂਦਾ ਇਹ, ਮਿਊਨਿਸਪੈਲਿਟੀ ਜਿਹੜਾ ਏਰੀਏ ਦੇ ਵਿੱਚ ਆਉਂਦਾ। ਅ, ਇੱਧਰਲੇ ਪਾਸੇ ਡਾਕਖਾਨਾ ਵੀ ਹੈ, ਅ, ਬੈਂਕ ਵੀ ਹੈ, ਕੁੜੀਆਂ ਵਾਲਾ ਸਕੂਲ ਹੈ, ਹੋਰ ਇੱਕ ਦੋ ਅਦਾਰੇ ਵੀ ਹੈਗੇ ਆ। ਮੇਨ ਗਲੀ ਹੈ ਜੀ, ਆਪਾਂ ਕਹਿੰਦੇ ਕਿ ਮੇਨ ਚੌਂਕ ਹੈ ਜੀ ਇਹ।
ਗਰੀਬਾਂ ਦੇ ਘਰ ਵੀ ਡਿੱਗਦੇ ਨੇ, ਨੀਵੇਂ ਹੁੰਦੇ ਨੇ, ਗਰੀਬਾਂ ਨੂੰ ਉੱਚੇ ਚੱਕ ਕੇ ਪਾਉਣੇ ਪਾਉਂਦੇ ਨੇ। ਪਰ ਜਿਸ ਵੇਲੇ ਬਲਕਾਰ ਸਿੰਘ ਸਿੱਧੂ ਨੇ ਵੋਟਾਂ ਲੈਣੀਆਂ ਸੀ, ਉਸ ਇਸੇ ਚੌਂਕ ਦੇ ਵਿੱਚ ਬਲਕਾਰ ਸਿੰਘ ਸਿੱਧੂ ਮਤਲਬ ਕਿ ਪੌਂਚੇ ਚੱਕ ਕੇ ਪਜਾਮੇ ਦੇ ਖੜਾ ਸੀ। ਉਹਨੇ ਇੱਥੇ ਕਿਹਾ ਸੀ ਵੀ ਇਹ ਤੁਹਾਡਾ ਜਿਹੜਾ ਕੰਮ ਹੈ ਮਤਲਬ ਕਿ ਪਹਿਲੇ ਆਧਾਰ ਉੱਤੇ ਕਰਾਂਗਾ। ਤੁਸੀਂ ਅੱਜ ਧੰਨਵਾਦ ਹੋ ਪੱਤਰਕਾਰ ਜਿਹੜੇ ਮੇਰੇ ਵੀਰ ਰਾਤ ਨੂੰ ਆਏ ਹੋ, ਪਰ ਇੱਥੇ ਉਦੋਂ ਪਹਿਲਾਂ ਕਈ ਵਾਰੀ ਪੱਤਰਕਾਰ ਫੋਟੋਆਂ ਵੀ ਖਿੱਚ ਕੇ ਲੈ ਗਏ ਨੇ, ਪਾਣੀ ਦੇ ਵਿੱਚ ਸਾਡੇ ਦਲਿਤ ਭਰਾਵਾਂ ਨੂੰ ਖੜਾ ਕੇ ਫੋਟੋਆਂ ਖਿੱਚ ਲੈਂਦੇ ਨੇ, ਪਰ ਇਹਦਾ ਹੱਲ ਅਜੇ ਤੱਕ ਕੋਈ ਨਹੀਂ ਪਹੁੰ ਇੱਥੋਂ ਤੱਕ ਹੋ ਸਕਿਆ ਜੀ।
ਜੀ ਜਦੋਂ ਵੋਟਾਂ ਕਹਿੰਦੇ ਪੈਣ ਦਾ ਟਾਈਮ ਸੀ, ਉਦੋਂ ਇਹਨਾਂ ਨੇ ਠੇਕੇਦਾਰ ਨੂੰ ਬੰਦਾ ਲਾਏ, ਸਾਨੂੰ ਸਾਨੂੰ ਪੰਜ ਬੰਦੇ ਦਿੱਤੇ ਇਹਨਾਂ ਨੇ, ਠੀਕ ਹੈ, ਕਹਿੰਦੇ ਨਾਲਾ ਕਢਾ ਲਓ। ਜਿੱਦੇ ਵੋਟਾਂ ਪੈ ਗਈਆਂ ਉਸ ਦਿਨ ਹੀ ਠੇਕੇਦਾਰ ਆਪਦੇ ਬੰਦੇ ਲੈ ਕੇ ਭੱਜ ਗਿਆ। ਵੋਟਾਂ ਵੇਲੇ ਕਹਿੰਦੇ ਜਿੰਨੀਆਂ ਵੋਟਾਂ ਸਾਡੇ ਮੁਹੱਲੇ ਚੋਂ ਪਈਆਂ ਨਾ ਆਮ ਪਾਰਟੀ ਨੂੰ, ਕਿਸੇ ਵੱਲੋਂ ਵੀ ਨਹੀਂ ਪਈਆਂ ਪਿੰਡ 'ਚ ਹਜੇ ਤੱਕ। ਤੇ ਸਾਨੂੰ ਇਹੀ ਵੋਟਾਂ ਦਾ ਪਾਉਣ ਦਾ ਸਾਨੂੰ ਆਹੀ ਨਤੀਜਾ ਮਿਲ ਰਿਹਾ, ਸਾਨੂੰ ਆਹ ਨਤੀਜਾ। ਇੱਕ ਕਾਲਾ ਭੁੱਚੋ ਵਾਲਾ ਕਹਿੰਦੇ ਅਸੀਂ ਗਏ ਸੀਗੇ ਕਿ ਨਾ ਉੱਥੇ ਅਸੀਂ ਕਮੇਟੀ 'ਚ ਬਾਗੇ ਗੱਲ ਕਰਨ ਵੀ ਜੀ ਸਾਡਾ ਆਹ ਪਾਣੀ ਦਾ ਨਿਕਾਸੀ ਦਾ ਹੱਲ ਕਰੋ, ਤੇ ਬਲਕਾਰ ਸਿੱਧੂ ਵੱਲੋਂ ਸਾਨੂੰ ਕਿਹਾ ਗਿਆ, ਕਹਿੰਦੇ ਵੀ ਕਾਲਾ ਭੁੱਚੋ ਵਾਲਾ ਤੁਹਾਡੇ ਪਿੰਡ 'ਚ ਆਊਗਾ, ਤੁਹਾਡਾ ਨਿਕਾਸੀ ਦੇਖ ਕੇ ਜਾਊਗਾ ਤੇ ਗੱਲਬਾਤ ਕਰੂਗਾ ਸਾਰੀ।
ਤੇ ਉਹਨਾਂ ਵੱਲੋਂ ਸਾਨੂੰ ਕਹਿ ਕੇ ਮਿੱਠੀ ਗੋਲੀ ਦੇ ਕੇ ਤੋਰਤਾ। ਇਸ ਤੋਂ ਬਾਅਦ ਚ ਨਾ ਅਸੀਂ ਕਾਲਾ ਭੁੱਚੋ ਵਾਲੇ ਦਾ ਮੂੰਹ ਦੇਖਿਆ ਅਜੇ ਤੱਕ ਵੀ ਕੌਣ ਹੈ ਕੌਣ ਨਹੀਂ ਉਹ ਅਜੇ ਤੱਕ। ਉਹਦੇ ਵੱਲੋਂ ਇੰਨਾ ਐਡਾ ਬੇਸ਼ਰਮ ਬੰਦਾ ਕਹਿੰਦੇ ਉਹ, ਉਹਨੇ ਸਾਰੇ ਪਿੰਡ ਦੀ ਪੱਟੀ ਮੇਜ਼ ਕਰ ਰੱਖੀ ਆ। ਬਲਕਾਰ ਸਿੱਧੂ ਦੀ ਵੀ ਪੱਟੀ ਮੇਜ਼ ਕਰਤੀ, ਉਹਨੂੰ ਮੂਹਰੇ ਤਾਂ ਲਾਈ ਬੈਠਾ ਉਹ, ਪਰ ਉਹ ਇੱਕ ਬੰਦਾ ਦੁੱਖੀ ਦਾ ਨਹੀਂ ਹੈਗਾ, ਉਹਨੂੰ ਮੂਹਰੇ ਜ਼ਰੂਰ ਲਾਈ ਬੈਠਾ, ਕਿਉਂਕਿ ਭੁੱਚੋ ਦਾ ਬੰਦਾ ਬਾਈ ਆਪਦੇ ਹਲਕੇ ਦੇ ਬੰਦੇ ਨੂੰ ਲਾਇਆ ਹੋਵੇ ਤਾਂ ਉਹ ਬੰਦੇ ਦੀ ਮਜਬੂਰੀ ਸਮਝੇ। ਉਹ ਬੰਦਾ ਹੀ ਜਦੋਂ ਬਾਹਰ ਲੱਗਾ, ਉਹ ਕੀ ਕਿਸੇ ਦੀ ਮਜਬੂਰੀ ਸਮਝੂਗਾ?
ਪਰ ਆ ਸਾਡਾ ਸਾਰਾ ਦਲਿਤ ਭਾਈਚਾਰਾ ਹੈ, ਜਿਸ ਦੇ ਕਾਰਨ ਕਰਕੇ ਆ ਜਿਹੜੀ ਹਾਰ ਹੋਈ ਹੈ ਫੂਲ ਪਿੰਡ ਦੇ ਵਿੱਚੋਂ, ਇਸੇ ਕਰਕੇ ਹਾਰ ਹੋਈ ਹੈ ਵੀ ਢਾਈ ਸਾਲ ਹੋ ਗਏ, ਢਾਈ ਸਾਲ ਹੋ ਗਏ ਤੇ ਇਸ ਇੱਕ ਨੰਬਰ ਵਾਰਡ ਦੇ ਵਿੱਚ ਬਲਕਾਰ ਸਿੰਘ ਸਿੱਧੂ ਨੂੰ ਵੋਟ ਬਹੁਤ ਜ਼ਿਆਦਾ ਪਈ ਸੀ। ਪਰ ਐਤਕੀ ਕੀ ਹੋਇਆ, ਐਤਕੀ ਹੋ ਗਿਆ ਫੱਟੀ ਪੋਚਤੀ। ਪੋਚੀ ਕਿਉਂ? ਉਹਨਾਂ ਨੇ ਭਾਈ ਕੰਮ ਨਹੀਂ ਕੀਤਾ ਲੋਕਾਂ ਦਾ, ਜਿਹਦੇ ਕਾਰਨ ਉਹਨਾਂ ਦੀ ਇਹ ਇਹ ਹਾਲਤ ਹੋਈ ਹੈ। ਆਉਣ ਵਾਲੀ ਦੁਬਾਰਾ ਫੇਰ ਬੇਨਤੀ ਹੈ, ਜੇ ਭਗਵੰਤ ਮਾਨ ਨੇ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਦੀ ਫੇਰ ਝਾਕ ਹੈ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਦੇ ਫੂਲ ਟਾਊਨ ਦੇ ਲੋਕ ਮਜਬੂਰੀ ਵਿੱਚ ਆ ਕੇ ਇੱਕ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਹੋ ਚੁੱਕੇ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੀ ਜ਼ਿੰਦਗੀ ਇੱਕ ਕਾਲੇ ਪਾਣੀ ਦੀ ਜੇਲ੍ਹ ਵਾਲੀ ਜ਼ਿੰਦਗੀ ਵਿੱਚ ਹੌਲੀ-ਹੌਲੀ ਤਬਦੀਲ ਹੁੰਦੀ ਨਜ਼ਰ ਆ ਰਹੀ ਹੈ। ਆਓ ਆਪਾਂ ਜਾਣਦੇ ਹਾਂ ਇਹਨਾਂ ਲੋਕਾਂ ਦੀ ਇਸ ਸਮੱਸਿਆ ਨਾਲ ਜੁੜੇ ਹੋਏ ਕਾਰਨਾਂ ਬਾਰੇ ਅਤੇ ਇਸ ਵਿਸ਼ੇ ਦੀ ਜਾਣਕਾਰੀ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ।
ਨਹੀਂ ਨਹੀਂ, ਫੱਕਾ ਉਹਦੇ ਕੋਲ ਫੱਕਾ।
ਕੱਲ ਨੂੰ ਪਤਾ ਕੀ ਆ, ਸਾਰੀ ਸੁਣੀ ਜਾਊਗੀ ਜੀ। ਕੱਲ ਨੂੰ ਦਸ ਵਜੇ ਦਾ ਟਾਈਮ ਹੈ ਰੱਖਿਆ ਹੋਇਆ, ਕੱਲ ਨੂੰ। ਸਮੱਸਿਆ ਪਿਛਲੇ ਚਾਰ ਤੋਂ ਪੰਜ ਮਹੀਨੇ ਹੋ ਗਏ ਜਿਹੜੀ ਸਮੱਸਿਆ ਚੱਲਦੀ ਆ ਰਹੀ ਆ। ਜਦੋਂ ਦਾ ਸੀਵਰੇਜ ਦਾ ਕਨੈਕਸ਼ਨ ਫੂਲ ਨਾਲ ਅਟੈਚ ਕੀਤਾ, ਉਦੋਂ ਦਾ ਇਹ ਪਾਣੀ ਸਾਰਾ ਇੱਥੇ ਹੀ ਆ ਰਿਹਾ ਰਾਮਪੁਰੇ ਦਾ ਸਾਰਾ। ਜਾਂ ਤਾਂ ਆਪਣੇ ਕਾਲਜ ਦੇ ਸਾਹਮਣੇ ਜਿਹੜਾ ਦਰੱਖਤ ਲੱਗੇ ਹੋਏ ਨੇ ਉਧਰਲੀ ਸਾਈਡ ਕੱਢਿਆ ਜਾ ਰਿਹਾ, ਜਾਂ ਇੱਧਰ ਫੂਲ ਨੂੰ ਛੱਡਿਆ ਜਾ ਰਿਹਾ ਹੈਗਾ। ਸਾਡੀਆਂ ਧੀਆਂ ਭੈਣਾਂ, ਸਾਡੇ ਸਕੂਲ 'ਚ ਜਿਹੜੇ ਛੋਟੇ ਬੱਚੇ ਜਾਂਦੇ ਆ, ਇੱਥੇ ਗੰਦੇ ਪਾਣੀ ਦੇ ਅੰਦਰ ਬਿਮਾਰ ਹੋ ਰਹੇ ਆ, ਇਨਫੈਕਸ਼ਨ ਹੋ ਰਹੀ ਆ। ਨਹਾਉਣ ਵਾਲੇ ਪਾਣੀ ਦੇ ਅੰਦਰ ਗੰਦਾ ਪਾਣੀ ਆ ਰਿਹਾ, ਪੀਣ ਵਾਲੇ ਪਾਣੀ ਦੇ ਵਿੱਚ ਗੰਦਾ ਪਾਣੀ ਆ ਰਿਹਾ। ਜੇ ਪਾਣੀ ਦਾ ਸੁਧਾਰ ਹੋਊਗਾ ਤਾਂ ਹੀ ਬੱਚੇ ਬਾਹਰ ਖੇਡ ਸਕਦੇ ਨੇ। ਜਿੱਦਾਂ ਤੁਸੀਂ ਦੇਖਿਆ ਹੁਣ ਚੱਕ ਚੱਕ ਕੇ ਪੈਂਟਾਂ ਉੱਤੇ ਲੰਘ ਰਹੇ ਆ, ਇੱਦਾਂ ਹੀ ਧੀਆਂ ਭੈਣਾਂ ਲੰਘ ਰਹੀਆਂ ਸਾਡੀਆਂ, ਇੱਦਾਂ ਹੀ ਬੱਚੇ ਸਕੂਲ ਨੂੰ ਜਾਂਦੇ ਨੇ। ਕੱਲ੍ਹ ਇੱਕ ਮੋਟਰਸਾਈਕਲ 'ਤੇ ਜਾਂਦਾ ਸਾਡਾ ਭਰਾ ਇੱਕ ਡਿੱਗਿਆ ਇੱਥੇ। ਅਸੀਂ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਨਾਲ ਬਹੁਤ ਵਾਰੀ ਗੱਲ ਕਰ ਚੁੱਕੇ ਹਾਂ। ਸਾਨੂੰ ਦਿਲਾਸਾ ਦਿੱਤਾ ਜਾਂਦਾ, ਦੋ ਘੰਟਿਆਂ ਦੇ ਅੰਦਰ ਮੋਟਰ ਛੱਡ ਦਿੰਦੇ ਹਾਂ, ਚਾਰ ਘੰਟਿਆਂ ਦੇ ਅੰਦਰ ਪਾਣੀ ਕੱਢ ਦਿੰਦੇ ਹਾਂ। ਹਰ ਵਾਰੀ ਸਾਨੂੰ ਇਹ ਝੂਠੇ ਲਾਰੇ ਲਾ ਕੇ ਉੱਥੋਂ ਤੋਰ ਦਿੱਤਾ ਜਾਂਦਾ ਗਾ। ਅੱਜ ਸਾਨੂੰ ਅੱਕ ਕੇ ਇਹ ਫੈਸਲਾ ਲੈਣਾ ਪਿਆ।
ਐਮਐਲਏ ਸਾਹਿਬ ਐਮਐਲਏ ਸਾਹਿਬ ਵੀ ਕੁਛ ਨਹੀਂ ਕਰਦੇ ਪਏ ਇਹਦੇ ਵਿੱਚ। ਕੱਲ ਨੂੰ ਜੇ ਸਾਨੂੰ ਇਹ ਠੋਸ ਅ, ਸਾਡਾ ਇਹ ਨਾ ਕਰ- ਸਫਾਈ ਕੀਤੀ ਗਈ ਜਾਂ ਨਾ ਪਾਣੀ ਕੱਢਿਆ ਗਿਆ, ਅਸੀਂ ਠੋਸ ਕਦਮ ਚੱਕਾਂਗੇ, ਅਸੀਂ ਰੋਡ ਜਾਮ ਕਰਾਂਗੇ ਬਕਾਇਦਾ। ਕੱਲ ਦਸ ਵਜੇ ਦਾ ਟਾਈਮ ਆ, ਕਾਲਿੰਗ ਦੇ ਰਹੇ ਹਾਂ ਦਸ ਵਜੇ ਦੀ ਸਾਰੇ ਪਿੰਡ ਨੂੰ। ਸਾਰਾ ਪਿੰਡ ਦੇ ਵਿੱਚ ਹੀ ਗੰਦਾ ਪਾਣੀ ਤੁਰਿਆ ਫਿਰਦਾ, ਜਿਵੇਂ ਕਿ ਆਪਣੇ ਬੀਪਾਰੋ ਮੰਦਿਰ ਹੋ ਗਿਆ ਜਾਂ ਸਾਡੇ ਅ, ਡਾਕਖਾਨਾ ਹੋ ਗਿਆ, ਬੈਂਕ ਹੋ ਗਿਆ, ਸਾਰਾ ਬੁਰਾ ਹਾਲ ਆ, ਉੱਥੇ ਪਾਣੀ ਪਾਣੀ ਹੋਇਆ ਪਿਆ। ਸਾਰੇ ਪਿੰਡ ਦੇ ਨਾਲ ਗੱਲਬਾਤ ਕਰਕੇ ਸਾਰੇ ਪਿੰਡ ਦੀ ਅਸੀਂ ਇੱਕ ਅ, ਰੋਡ ਦੇ ਉੱਤੇ ਚੱਕਾ ਜਾਮ ਕਰਾਂਗੇ। ਕੱਲ ਨੂੰ ਦਸ ਵਜੇ ਦੀ ਕਾਲਿੰਗ ਦੇਵਾਂਗੇ। ਰਵੱਈਆ ਜੀ ਬਹੁਤ ਘਟੀਆ ਗਾ, ਲਾਰੇ ਲੱਗ ਰਹੇ ਨੇ, ਲਾਰੇ ਲੱਗ ਰਹੇ ਨੇ। ਉਹਦੇ ਵਿੱਚ ਸਾਨੂੰ ਦਿਲਾਸਾ ਦਿੱਤਾ ਜਾਂਦਾ ਦੋ ਘੰਟੇ ਦਾ, ਚਾਰ ਘੰਟੇ ਦਾ। ਜਿਹੜੇ ਉੱਚ ਅਧਿਕਾਰੀ ਨੇ ਸਾਨੂੰ ਦੋ ਘੰਟੇ ਦਾ ਦਿਲਾਸਾ ਦਿੰਦੇ ਆ, ਕੋਈ ਚਾਰ ਘੰਟੇ ਦਾ, ਬਹੁਤ ਵਾਰੀ ਚਲੇ ਗਏ ਨੇ।
ਪਹਿਲੀ ਗੱਲ ਤਾਂ ਦਫ਼ਤਰ 'ਚ ਬਹਿੰਦੇ ਨਹੀਂ। ਪਹਿਲੀ ਗੱਲ ਤਾਂ ਦਫ਼ਤਰ 'ਚ ਕੋਈ ਮਿਲਦਾ
ਦਫ਼ਤਰ ਦੇ ਵਿੱਚ ਕੋਈ ਨਾ ਈਓ ਬੈਠਦਾ, ਨਾ ਕੋਈ ਜਈ ਬੈਠਦਾ ਉੱਥੇ। ਜਿਹੜੇ ਨਾਰਮਲ ਬੰਦੇ ਰੱਖੇ ਹੋਏ ਨੇ, ਠੇਕੇ ਤੇ ਰੱਖੇ ਹੋਏ ਨੇ, ਉਹ ਮੁਲਾਜ਼ਮ ਅੱਗੇ ਕਰ ਦਿੰਦੇ ਨੇ ਸਾਡੇ। ਉਹ ਮੁਲਾਜ਼ਮ ਸਾਨੂੰ ਦਿਲਾਸਾ ਦੇ ਦਿੰਦੇ ਨੇ, ਈਓ ਸਾਹਿਬ ਆਉਣਗੇ, ਉਹਨਾਂ ਨਾਲ ਮਿਲ ਲਿਓ। ਈਓ ਸਾਹਿਬ ਫੋਨ ਹੀ ਨਹੀਂ ਚੱਕਦੇ। ਤਰੁਣ ਜੀ ਨੇ ਜਦੋਂ ਫੋਨ ਕਰਦੇ ਨੇ, ਦਿਲਾਸਾ ਦੇ ਦਿੰਦੇ ਨੇ, ਦੋ ਦਿਨ ਰੁਕ ਜਾਓ, ਚਾਰ ਦਿਨ ਰੁਕ ਜਾਓ, ਪਾਣੀ ਦਾ ਨਿਕਾਸੀ ਕਰਵਾ ਦਿਆਂਗੇ, ਬਟ ਹੁੰਦੀ ਨਹੀਂ ਪਈ ਕਦੇ ਵੀ। ਸਾਨੂੰ ਦੇਖ ਲੱਗਦਾ ਨਹੀਂ ਪਿਆ। ਸਾਨੂੰ ਇਹ ਲੱਗ ਰਿਹਾ ਵੀ ਹੁਣ ਸਾਨੂੰ ਇੱਥੇ ਘਰ ਛੱਡਣੇ ਪੈਣੇ ਆ, ਜਿਸ ਹਿਸਾਬ ਦਾ ਮਾਹੌਲ ਆ। ਪਾਣੀ ਅ, ਟੂਟੀਆਂ ਦੇ ਅੰਦਰ ਜਾ ਰਿਹਾ, ਪੀਣ ਵਾਲਾ ਪਾਣੀ ਸਾਡੇ ਗੰਧਲਾ ਹੋਇਆ ਪਿਆ। ਸਾਨੂੰ ਪਾਣੀ ਇੱਥੋਂ ਨਾਲ ਦੇ ਘਰਾਂ ਤੋਂ, ਸਾਡੇ ਦੂਜੇ ਮਹੱਲਿਆਂ ਚੋਂ ਪੀਣ ਨੂੰ ਲੈ ਕੇ ਆਉਣਾ ਪੈਂਦਾ, ਬਾਲਟੀਆਂ ਦੇ ਵਿੱਚ, ਢੋਲੀਆਂ ਦੇ ਵਿੱਚ। ਸਾਡਾ ਜਿਹੜਾ ਇੱਥੇ ਨਗਰ ਨਿਗਮ ਦਾ ਪਾਣੀ, ਵਾਟਰ ਸਪਲਾਈ ਜਿਹੜਾ ਇੱਥੋਂ ਦਾ ਗਾ, ਉਹ ਪੀਣ ਯੋਗ ਨਹੀਂ ਹੈਗਾ ਗਾ। ਸੀਵਰੇਜ ਦੇ ਨਾਲ ਰਲ ਕੇ ਗੰਧਲਾ ਪਾਣੀ ਆ ਰਿਹਾ। ਸਾਡੇ ਜੇ ਇੱਥੇ ਟੈਸਟ ਕਰਾਏ ਜਾਣ ਤਾਂ ਸਾਨੂੰ ਇੰਨਾ ਪਤਾ ਵੀ ਸੌ ਦੇ ਵਿੱਚੋਂ ਤੀਹ ਪਰਸੈਂਟ ਲੋਕ ਬਿਮਾਰ ਨਿਕਲਣਗੇ ਟੈਸਟਾਂ ਦੇ ਵਿੱਚ। ਕਿਸੇ ਨੂੰ ਇਨਫੈਕਸ਼ਨ ਆ, ਕਿਸੇ ਨੂੰ ਅਲਰਜੀ ਆ, ਆ ਗੰਦਾ ਪਾਣੀ ਆ, ਪਾਣੀ ਦਾ ਚੈੱਕ ਕਰਵਾ ਲਓ।
ਵਾਟਰ ਸਪਲਾਈ ਦਾ ਪੂਰਾ।
ਬਾਕੀ ਨਾਕਾਮੀ ਆ ਨਗਰ ਨਿਗਮ ਦੀ ਬਹੁਤ ਜ਼ਿਆਦਾ। ਪ੍ਰਸ਼ਾਸਨ ਘੂਕ ਨੀਂਦ ਸੁੱਤਾ ਪਿਆ, ਕੋਈ ਧਿਆਨ ਨਹੀਂ ਦੇ ਰਿਹਾ ਸਾਡੇ ਪਿੰਡ ਫੂਲ ਦੇ ਵਿੱਚ। ਜੇ ਥੋੜਾ ਧਿਆਨ ਦਊਗਾ ਤਾਂ ਕਿਤੇ ਜਾ ਕੇ ਲੋਕ ਇੱਥੇ ਰਹਿ ਸਕਦੇ ਨੇ।
ਇੰਨੀ ਨਲਾਇਕੀ ਤੇ ਐਡੀ ਬੇਸ਼ਰਮੀ ਪਹਿਲੀ ਵਾਰੀ ਦੇਖੀ ਇਹਨਾਂ ਦੀ ਨਗਰ ਨਿਗਮ ਵਾਲਿਆਂ ਦੀ ਜੀ ਅਸੀਂ।
ਜਿੱਦਾਂ
ਅਸੀਂ ਵੋਟਾਂ ਪਾਈਆਂ ਬਾਈ, ਹਜੇ ਤੱਕ
ਜਵਾਕ ਨੂੰ ਬਾਹਰ ਆਉਣ ਵਾਲਾ ਹੈਗਾ ਜਿਸ ਹਿਸਾਬ ਦਾ ਮਾਹੌਲ ਹੋਇਆ।
ਗੰਦਾ ਪੂਰਾ, ਉੱਥੇ ਜਾ ਕੇ ਮੁਸਕ ਮਾਰਦਾ ਇੰਨਾ ਬੁਰਾ ਹਾਲ ਹੈ, ਕੋਈ ਸੁਣਦੇ ਨਹੀਂ ਗੱਲ।
ਮੈਂ ਲੈ ਕੇ ਆਇਆ, ਉੱਧਰ ਦੀ ਗੱਡੀ ਲੈ ਕੇ ਆਇਆ। ਆਈਏ ਤਾਂ ਕੰਮ ਸੀਵਰੇਜ ਦਾ ਉੱਥੋਂ ਬੰਦ ਵੀ ਨਾ, ਕਾਲਜ ਕੋਲੋਂ ਉਧਰੋਂ ਬੰਦ ਹੋ ਕੇ ਸਾਰਾ ਸਫਾਈ ਦਾ ਉਹਦੀ ਹੋਊਗੀ।
ਬਸ ਬਸ।
ਇਹੀ ਹੈ ਬਾਈ, ਉਹਦੇ ਧਰਨਾ ਲਾਇਆ ਸੀ ਮੱਡੀ ਦੀ ਦੁਕਾਨ ਕੋਲੇ। ਮੈਂ ਬੁੜੀਆਂ ਉੱਠ ਉੱਠ ਕੇ ਐਂ ਲਾ ਲਓ
ਬਾਈ ਜੀ ਗੱਲ ਸੁਣ।
ਕੋਈ ਅਕਾਲੀ ਨਹੀਂ, ਕੋਈ ਕਾਂਗਰਸ ਨਹੀਂ, ਕੋਈ ਸਭ ਛੱਡ ਕੇ ਤੁਸੀਂ ਪਾਸੇ ਸਿੱਧੇ ਹੋ ਕੇ ਆਓ।
ਸਮੱਸਿਆ ਤਾਂ ਬਾਈ ਜੀ ਬਹੁਤ ਪੁਰਾਣੀ ਹੈ ਜੀ, ਦੇਖਿਆ ਜਾਵੇ ਤਾਂ ਐ ਮੰਨ ਲਓ ਵੀ ਦਸ ਸੀਵਰੇਜ ਪੈਣ ਤੋਂ ਸ਼ੁਰੂ ਹੋ ਗਈ ਜਦੋਂ ਸੀਵਰੇਜ ਪਾਇਆ ਹੈ। ਹੁਣ ਉਸ ਤੋਂ ਬਾਅਦ ਜਦੋਂ ਦੀ ਆਪਾਂ ਦੇਖੀਏ ਤਕਰੀਬਨ ਆ ਦਸ ਦਿਨਾਂ ਤੋਂ ਤਾਂ ਹੁਣੀ ਖੜਾ ਪਾਣੀ, ਦੋ ਦਿਨ ਗਲੀ ਸਾਫ਼ ਰਹਿੰਦੀ ਹੈ ਇੱਥੇ, ਉਦੋਂ ਬਾਅਦ ਫਿਰ ਸੀਵਰੇਜ ਬਲੌਕ ਹੋ ਜਾਂਦਾ, ਪਤਾ ਨਹੀਂ ਮੋਟਰ ਖਰਾਬ ਹੋ ਜਾਂਦੀ ਹੈ, ਕਦੇ ਉਹਨਾਂ ਦਾ ਸ਼ਿਕੰਜਾ ਟੁੱਟ ਜਾਂਦਾ ਹੈ। ਉਦੋਂ ਬਾਅਦ ਦਸ ਦਿਨ ਐਂ ਰਹਿੰਦਾ ਇਹ ਸਿਸਟਮ ਜਿਹੜਾ ਤੁਸੀਂ ਦੇਖ ਰਹੇ ਹੋ। ਉਦੋਂ ਬਾਅਦ ਦੋ ਦਿਨ ਇਹ ਸੁੱਕੂਗੀ, ਸਾਫ਼ ਹੋਊਗਾ, ਉਦੋਂ ਬਾਅਦ ਦਸ ਦਸ ਬਾਰਾਂ ਦਿਨ ਫਿਰ ਸਿਸਟਮ ਆਈ ਰਹੂਗਾ, ਬੁਰਾ ਹਾਲ ਰਹੂਗਾ। ਸੀਵਰੇਜ ਦਾ ਪਾਣੀ ਟੂਟੀਆਂ 'ਚ ਆ ਜਾਂਦਾ, ਮੁਸ਼ਕ ਮਾਰੀ ਜਾਂਦਾ। ਤੁਸੀਂ ਆਹ ਦੇਖ ਲਓ ਇੱਥੇ ਜ਼ੂਮ ਕਰਕੇ ਸੁੰਡ ਜਿਹੜੇ ਸਾਡੇ ਅੰਦਰ ਤੱਕ ਵੜ ਗਏ ਘਰਾਂ 'ਚ। ਪਰ ਬਥੇਰੇ ਸੰਪਰਕ ਕਰ ਲਏ, ਇਹਨਾਂ ਕੋਲ ਵੀ ਜਾਏ, ਮੁਲਾਜ਼ਮਾਂ ਕੋਲੇ ਵੀ ਜਾਏ, ਪਰ ਕੋਈ ਸੁਣਦਾ ਨਹੀਂ ਜੀ, ਕਿਸੇ ਨੂੰ ਕੋਈ ਪਰਵਾਹ ਨਹੀਂ ਵੀ ਜਿਵੇਂ ਚੱਲੀ ਜਾਂਦਾ ਠੀਕ ਹੈ। ਪਤਾ ਨਹੀਂ ਸਿਸਟਮ ਨੂੰ ਕੀ ਮਤਲਬ ਜਮਾਂ ਹੀ ਆਪਾਂ ਐਂ ਕਹਿੰਦੇ ਵੀ ਲਕਵਾ ਮਾਰ ਗਿਆ, ਸਿਸਟਮ ਖਤਮ ਹੋ ਗਿਆ, ਕੁਛ ਨਹੀਂ ਹੈਗਾ ਗੜਨ ਪਾਉਣ ਨੂੰ, ਬੁਰਾ ਹਾਲ ਹੈ ਜੀ ਇੱਥੇ।
ਅ, ਕੀ ਸਮੱਸਿਆ ਨੂੰ ਲੈ ਕੇ ਤੁਸੀਂ ਮਿਊਨਿਸਪਲ ਕਮੇਟੀ ਤੱਕ ਪਹੁੰਚ ਕੀਤੀ?
ਬਹੁਤ ਵਾਰੀ ਜੀ, ਬਹੁਤ ਵਾਰੀ। ਅੱਜ ਵੀ ਤੁਸੀਂ ਯਕੀਨ ਮੰਨਿਓ ਅਸੀਂ ਪੰਦਰਾਂ ਫੋਨ ਕਰਤੇ,
ਅਸੀਂ ਨਾਂ ਵੀ ਲੈਂਦੇ ਰੇਸ਼ਮ ਨੂੰ ਅਸੀਂ ਕੀਤਾ ਜਿਹੜਾ ਕਮੇਟੀ ਦਾ ਮੁਲਾਜ਼ਮ ਹੈ।
ਪੰਦਰਾਂ ਫੋਨ ਕਰਤੇ ਅਸੀਂ,
ਪਹਿਲੀ ਗੱਲ ਚੱਕਦਾ ਨਹੀਂ ਉਹ, ਜੇ ਚੱਕ ਲੈਂਦਾ ਲਾਰੇ ਇਹਦੇ ਕੋਲੇ, ਹੋਰ ਕੋਈ ਕੁਛ ਨਹੀਂ ਇਹਦੇ ਕੋਲ।
ਚੱਲ ਪਈ, ਆ ਗਿਆ, ਟੁੱਟ ਗਈ, ਫਲੀਕ ਹੋ ਗਈ, ਫਲਾਨਾ ਹੋ ਗਈ, ਪੰਦਰਾਂ ਫੋਨ ਅਸੀਂ ਅੱਜ ਕਰਤੇ ਜੀ।
ਆ ਗਏ ਜੀ ਇੱਥੇ ਆ ਗਏ, ਆ ਹੋ ਗਿਆ ਆ। ਇੱਕ ਜਿਹੜਾ ਰਿਟਾਇਰ ਹੋਇਆ ਵਾ, ਪਹਿਲੀ ਗੱਲ ਉਹ ਨਹੀਂ ਫੋਨ ਚੱਕਦਾ, ਉਹਨੂੰ ਰੱਖਿਆ ਪਤਾ ਨਹੀਂ ਕਾਹਤੋਂ ਉਹਨਾਂ ਨੇ ਕਮੇਟੀ ਨੇ, ਬਲਵੰਤ। ਹਾਂ
ਅ, ਇਸ ਨੂੰ ਲੈ ਕੇ ਤੁਹਾਨੂੰ ਕੀ ਕੀ ਸਮੱਸਿਆਵਾਂ ਹਨ ਜੋ ਆ ਰਹੀਆਂ ਹਨ ਇਸ ਖੜੇ ਹੋਏ ਪਾਣੀ ਨੂੰ ਲੈ ਕੇ?
ਹਾਂ ਰਿਟਾਇਰ ਹੋ ਰੱਖੀ ਅਸੀਂ ਉਹਨੂੰ।
ਮੇਨ ਸਮੱਸਿਆ ਤਾਂ ਜੀ ਇਹੀ ਹੈ, ਹੁਣ ਪਹਿਲੀ ਗੱਲ ਤਾਂ ਇਹ ਪਾਣੀ ਸੀਵਰੇਜ ਦਾ ਟੂਟੀਆਂ ਚ ਆਉਣ ਲੱਗ ਗਿਆ, ਜਿਹੜਾ ਅਸੀਂ ਪੀਣਾ ਜਾਂ ਜਿਹਦੇ ਨਾਲ ਨਹਾਉਣਾ ਜਾਂ ਜਿਹਦੇ ਨਾਲ ਬੱਚਿਆਂ ਨੇ ਕੋਈ ਆਦਾ ਸ਼ਾਵਰ ਵਗੈਰਾ ਲੈਣਾ, ਉਹ ਚ ਆਉਣ ਲੱਗ ਗਿਆ। ਉਹਨਾਂ ਦਾ ਨਹਾਉਣ ਨੂੰ ਜੀ ਕਰਦਾ। ਦੂਸਰੀ ਗੱਲ, ਜਦੋਂ ਲੰਘਣਾ ਹੈ ਤਾਂ ਇੰਨੀ ਸਮੈਲ ਮਾਰਦੀ ਹੈ, ਤੁਸੀਂ ਦੇਖ ਲਓ ਹਰੇਕ ਘਰੇ ਕੋਈ ਨਾ ਕੋਈ ਬਿਮਾਰ ਪਿਆ ਜੀ। ਹਰ
ਨਹੀਂ ਕਾਰਨ ਕੀ ਇੱਕ ਹੋਰ ਵੀ ਹੈ ਜੀ, ਇੱਥੋਂ ਦੀ ਬੈਂਕ ਇੱਥੇ ਹੈ, ਡਾਕਖਾਨਾ ਇੱਥੋਂ ਦੀ ਹੈ, ਕੁੜੀਆਂ ਦਾ ਬੱਚਿਆਂ ਦਾ ਸਕੂਲ ਇੱਥੋਂ ਦੀ ਹੈ, ਬੱਚੇ ਹਰ ਰੋਜ਼ ਇੱਥੋਂ ਦੀ ਜਾਂਦੇ ਆ, ਬੁਰਾ ਹਾਲ ਹੈ ਬੱਚਿਆਂ ਦਾ।
ਮਸਾਂ ਲੰਘਦੇ ਆ ਜੀ, ਕਿਸੇ ਨੂੰ ਚੱਕ ਕੇ ਲੰਘਾਉਣੇ ਆ, ਕਿਸੇ ਨੂੰ ਕਿਵੇਂ ਲੰਘਾਉਣੇ ਆ, ਜਵਾਕਾਂ ਨੂੰ, ਛੋਟਿਆਂ ਨੂੰ ਵੀ ਕੋਈ ਡਿੱਗ ਗਿਆ ਜਾਂ ਕੋਈ ਹੋਰ ਹੋ ਗਿਆ, ਕਿਸੇ ਦੇ ਸੱਟ ਫੇਟ ਲੱਗ ਜਾਣੀ। ਪਰ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ, ਕੋਈ ਕਿਸੇ ਨੂੰ ਕੋਈ ਪਰਵਾਹ ਨਹੀਂ ਵੀ ਕੀ ਚੱਲੀ ਜਾਂਦਾ, ਕੀ ਸਿਸਟਮ ਹੈ, ਬੁਰਾ ਹਾਲ ਹੈ ਜੀ ਬਸ।
ਸਾਰੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ ਵੀ ਇਹਦਾ ਕੋਈ ਪੁਖਤਾ ਹੱਲ ਕਰ ਦਿਓ ਜੀ, ਕੋਈ ਪਰਮਾਨੈਂਟ ਹੱਲ ਕਰ ਦਿਓ। ਜਾਇਜ਼ ਸਾਤੋਂ ਕਿਸੇ ਸਹਿਯੋਗ ਦੀ ਲੋੜ ਹੈ ਜਾਂ ਜਿਹੜਾ ਕੋਈ ਫੰਡ ਲੱਗਦਾ ਸੀ ਉਹ ਵੀ ਇਕੱਠਾ ਕਰਕੇ ਦੇਣ ਨੂੰ ਤਿਆਰ ਹੈ। ਪਹਿਲਾਂ ਅਸੀਂ ਆਪ ਪੈਸੇ ਇਕੱਠੇ ਕਰਕੇ ਆ ਜਿਹੜਾ ਬਾਹਰ ਨਾਲਾ ਜਾਂਦਾ ਹੈ, ਜਿਹੜਾ ਛੱਪੜ 'ਚ ਪੈਂਦਾ ਜਿਹ 'ਚ ਪਾਣੀ ਜਾ ਰਿਹਾ ਮਾੜਾ ਮੋਟਾ, ਉਹ ਅਸੀਂ ਆਪ ਪੈਸੇ ਇਕੱਠੇ ਕਰਕੇ ਇੱਥੋਂ ਠੀਕ ਕਰਵਾਇਆ। ਮਿਊਨਿਸਪੈਲਿਟੀ ਨੇ ਤਾਂ ਇੰਨਾ ਵੀ ਉਹ ਕਹਿ ਉਹਨਾਂ ਨੇ ਕਹਿ ਦਿੱਤਾ ਵੀ ਹਾਂਜੀ ਅਸੀਂ ਉਹ ਇਲੈਕਸ਼ਨ ਆ ਗਏ ਸੀ, ਕਹਿੰਦੇ ਇਲੈਕਸ਼ਨ ਤੋਂ ਬਾਅਦ ਅਸੀਂ ਥੋੜ੍ਹਾ ਜਿਹੜਾ ਸਾਫ਼ ਕਰਵਾ ਦਾਂਗੇ। ਉਦੋਂ ਬਾਅਦ ਫੇਰ ਸੰਪਰਕ ਕਰਿਆ ਉਹਨਾਂ ਨੇ, ਕੋਈ ਸਾਨੂੰ ਕੋਈ ਬਾਂਹ ਨਹੀਂ ਫੜਾਈ। ਫਿਰ ਅਸੀਂ ਆਪ ਜਿਹੜੇ ਮੁਹੱਲੇ 'ਚ ਪੈਸੇ ਇਕੱਠੇ ਕਰ ਲਏ ਵੀ ਜਿੰਨਾ ਕੋਈ ਬਰਸਾਤ ਦਾ ਟਾਈਮ ਹੈ ਮੂਹਰੇ, ਮੀਂਹ ਮੀਂਹਾਂ ਦੇ ਵਿੱਚ ਤਾਂ ਇੱਥੇ ਗੋਡੇ ਗੋਡੇ ਪਾਣੀ ਖੜ ਜਾਂਦਾ ਜੀ।
ਕਹਿੰਦਾ ਮੀਂਹ ਪਏ ਨਹੀਂ, ਆਹ ਬੁਰਾ ਹਾਲ ਉਹੀ ਹੁਣ ਹੀ ਹੋਇਆ ਪਿਆ।
ਅਗਰ ਆਪਾਂ ਗੱਲ ਕਰੀਏ ਤੇ ਕਿ ਅ, ਇਹ ਲੋਕੇਸ਼ਨ ਕੀ ਹੈ, ਕਿਹੜੀ ਇਹ ਕਿ ਕਿੱਥੇ ਦੀ ਜਗ੍ਹਾ ਵੱਜਦੀ ਹੈ ਤੇ ਕੀ?
ਇਹ ਠਾਕੁਰ ਦੁਆਰਾ ਵੱਜਦਾ ਜੀ, ਫੂਲ ਟਾਊਨ ਦੇ ਵਿੱਚ, ਵਾਰਡ ਨੰਬਰ ਤਿੰਨ ਪੈਂਦਾ ਇਹ ਮਿਊਨਿਸਪੈਲਿਟੀ ਜਿਹੜਾ ਏਰੀਏ ਦੇ ਵਿੱਚ ਆਉਂਦਾ। ਇੱਧਰਲੇ ਪਾਸੇ ਡਾਕਖਾਨਾ ਵੀ ਹੈ, ਬੈਂਕ ਵੀ ਹੈ, ਕੁੜੀਆਂ ਵਾਲਾ ਸਕੂਲ ਹੈ, ਹੋਰ ਇੱਕ ਦੋ ਅਦਾਰੇ ਵੀ ਹੈਗੇ ਆ। ਮੇਨ ਗਲੀ ਹੈ ਜੀ, ਆਪਾਂ ਕਹਿੰਦੇ ਕਿ ਮੇਨ ਚੌਂਕ ਹੈ ਜੀ ਇਹ, ਠੀਕ ਹੈ,
ਨੇੜੇ ਮੇਨ ਹੱਸ ਆਪਣਾ ਠਾਕੁਰ ਦੁਆਰਾ ਮੰਦਰ ਹੀ ਹੈ।
ਮੇਨ ਚੌਂਕ ਹੈ ਜੇ ਆਪਾਂ ਕਹਿ ਦਈਏ ਤਾਂ ਇਹ, ਪਰ ਇੱਥੇ ਹੀ ਬੁਰਾ ਹਾਲ ਹੈ ਜੀ।
ਹਾਂ।
ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਫੂਲ ਟਾਊਨ ਦੀਆਂ ਉਹ ਪਲੇਸਸ ਜਾਂ ਜਗ੍ਹਾਵਾਂ ਨੇ ਜੋ ਇਸ ਮੁਸ਼ਕ ਸਮੱਸਿਆ ਨਾਲ ਪ੍ਰਭਾਵਿਤ ਨੇ?
ਬੈਂਕ ਕੋਲੇ ਵੀ ਖੜਾ ਜੀ ਪਾਣੀ। ਉਧਰ ਇੱਕ ਵੀ ਪਾਰੋ ਦਾ ਮੰਦਿਰ ਹੈ ਜੀ ਸਾਡੇ ਇੱਥੇ, ਬਹੁਤ ਪ੍ਰਸਿੱਧ ਮੰਦਿਰ ਹੈ, ਪਿੱਛੇ ਮੇਲਾ ਵੀ ਲੱਗ ਕੇ ਹਟਿਆ, ਉੱਥੇ ਵੀ ਬਹੁਤ ਬੁਰਾ ਹਾਲ ਹੋਇਆ ਪਿਆ।
ਹਾਂ ਜੀ, ਉੱਥੇ ਵੀ ਖੜਾ ਜੀ। ਇੱਕ ਬਾਹਰਲੀ ਪੱਟੀ ਹੈ ਜੀ ਹੁਣ।
ਇੱਕ ਨੰਬਰ ਹੈ ਬਾਹਰਲੀ ਫਿਰ ਨੀਚੇ ਜਿਹੜਾ ਵਾਰਡ ਨੰਬਰ ਇੱਕ ਆਉਂਦਾ, ਉੱਥੇ ਵੀ ਬੁਰਾ ਹਾਲ ਹੈ। ਪਰ ਲੋਕ ਪਤਾ ਨਹੀਂ ਕਿਉਂ ਨਹੀਂ ਬੋਲਦੇ ਜੀ, ਮਤਲਬ ਸਮਝ ਨਹੀਂ ਆਉਂਦੀ ਵੀ ਇਹ ਤੋਂ ਡਰਦੇ ਆ ਜਾਂ ਪ੍ਰਸ਼ਾਸਨ ਤੋਂ ਡਰਦੇ ਆ ਜਾਂ ਕੀ ਹੈ। ਕੋਈ ਮਤਲਬ ਉੱਠ ਕੇ ਤਿਆਰ ਨਹੀਂ ਜੀ ਇਸ ਸਮੱਸਿਆ ਦਾ ਹੱਲ ਕਰਨ ਦੇ ਲਈ ਕਿਸੇ ਨੂੰ, ਮਤਲਬ ਜਾਂ ਤਾਂ ਕੋਈ ਕਹਿ ਲਓ ਵੀ ਸਮਾਂ ਹੈ ਨਹੀਂ, ਮਸਾਂ ਮਤਲਬ ਲੋਕਾਂ ਨੂੰ ਮਿੰਨਤਾਂ ਕਰ ਕਰਕੇ ਕਹਿਣਾ ਪੈਂਦਾ ਵੀ ਯਾਰ ਵੀ ਹੱਲ ਕਰਵਾ ਲਈਏ ਕਿ ਆਪਾਂ ਸਿਸਟਮ, ਉਹੋ ਜਿਹੀ ਸਰਕਾਰ ਹੋਈ ਵੀ ਇਹੋ ਜਿਹੇ ਲੋਕ ਹੋ ਗਏ ਜੀ।
ਇਸ ਸਮੱਸਿਆ ਦਾ ਤੁਸੀਂ ਮੁੱਖ ਕਾਰਨ ਕੀ ਸਮਝਦੇ ਹੋ? ਕੀ ਤੁਹਾਡੇ ਧਿਆਨ ਵਿੱਚ ਆਉਂਦਾ ਵੀ ਕੀ ਕਾਰਨ ਹੋਏ ਜੋ ਇਹ ਸਮੱਸਿਆ ਤੁਹਾਨੂੰ ਅੱਜ ਫੇਸ ਕਰਨ ਨੂੰ ਮਿਲ ਰਹੀ ਹੈ?
ਕਾਰਨ ਤਾਂ ਇਹ ਨਲਾਇਕੀ ਕਹਿ ਸਕਦੇ ਹਾਂ ਜੀ ਮੁਲਾਜ਼ਮਾਂ ਦੀ, ਜਿਨ੍ਹਾਂ ਤੋਂ ਮਤਲਬ ਆ ਕਿੱਡਾ ਕੁ ਸੀਵਰੇਜ ਹੈ ਜੀ, ਆਪਾਂ ਦੇਖਿਆ ਜਾਵੇ ਰਾਮਪੁਰਾ ਦੇ ਫੂਲ ਦਾ ਕਿੱਡੀ ਕੁ ਗੱਲ ਹੈ, ਮਤਲਬ ਜਿਨ੍ਹਾਂ ਤੋਂ ਇੱਕ ਸੀਵਰੇਜ ਹੀ ਜਿਹੜਾ ਸਿਸਟਮ ਹੀ ਨਹੀਂ ਲੋਟ ਆ ਰਿਹਾ, ਇਹ ਸੀਵਰੇਜ ਦਾ ਸਿਸਟਮ ਹੀ ਉਹਨਾਂ ਦੇ ਮਤਲਬ ਵੱਸੋਂ ਬਾਹਰ ਹੋਇਆ ਪਿਆ। ਉਹ ਹੁਣ ਮਤਲਬ ਹੋਰ ਆਪਾਂ ਜੇ ਉਹਨਾਂ ਤੋਂ ਕੀ ਕੀ ਉਮੀਦ ਰੱਖ ਸਕਦੇ ਹਾਂ ਜਾਂ ਕੀ ਉਹਨਾਂ ਨੂੰ ਕਹਿ ਸਕਦੇ ਹਾਂ ਵੀ ਸਾਡਾ ਆਹ ਸਵਾਰ ਦੇਣਗੇ ਜਿਹੜਾ ਕਿ ਆਪਣਾ ਸੀਵਰੇਜ ਨਹੀਂ ਠੀਕ ਕਰ ਸਕਦੇ।
ਮਹਾਂਵੀਰ ਬਾਈ ਨੂੰ ਕਹਿ ਦੀ ਕਿ ਦੋ ਤਿੰਨ ਸ਼ਾਟ ਜੇ ਨਿਊਜ਼ ਤੇ ਵੀ ਮਾਰ ਦੇ ਲਗਾਤਾਰ ਲਗਾਤਾਰ ਸ਼ਾਟ ਜੇ ਮਾਰੀਏ ਨਿਊਜ਼ ਤੇ ਵੀ ਚੰਗਾ।
ਤਸੱਲੀਆਂ ਕਰਾਵਾਂਗੇ ਮੈਂ
ਦਿੱਲੀ ਜਾਊ ਪੁੱਤ ਆਪਣੀ ਵੀਡੀਓ। ਕੋਈ ਨਹੀਂ ਸੁਣਦਾ ਆਪਣੀ ਤਾਂ, ਕਿਹਨੇ ਸੁਣਨੀ ਆ ਦੁਖੀ ਦਿਲ ਦੀ।
ਨਹੀਂ ਨਹੀਂ, ਫੱਕਾ ਉਹਦੇ ਕੋਲ ਫੱਕਾ।
ਮੈਂ ਕੱਲ ਨੂੰ ਪਤਾ ਕੀ ਸਾਰੀ ਸੁਣੀ ਜਾਊਗੀ ਜੀ। ਕੱਲ ਨੂੰ ਦਸ ਵਜੇ ਦਾ ਟਾਈਮ ਹੈ ਰੱਖਿਆ ਹੋਇਆ ਕੱਲ ਨੂੰ।
ਕੋਈ ਨਾ ਵੀਰੇ, ਪਹੁੰਚਾਂਗੇ।
ਜੀ। ਜਦੋਂ ਵੋਟਾਂ ਕਹਿੰਦੇ ਪੈਣ ਦਾ ਟਾਈਮ ਸੀ, ਉਦੋਂ ਇਹਨਾਂ ਨੇ ਠੇਕੇਦਾਰ ਨੂੰ ਬੰਦਾ ਲਾਏ ਸਾਨੂੰ ਸਾਨੂੰ ਪੰਜ ਬੰਦੇ ਦਿੱਤੇ ਇਹਨਾਂ ਨੇ, ਠੀਕ ਹੈ, ਕਹਿੰਦੇ ਨਾਲਾ ਕਢਾ ਲਓ। ਜਿੱਦੇ ਵੋਟਾਂ ਪੈ ਗਈਆਂ ਉਸ ਦਿਨ ਹੀ ਠੇਕੇਦਾਰ ਆਪਦੇ ਬੰਦੇ ਲੈ ਕੇ ਭੱਜ ਗਿਆ, ਠੀਕ ਹੈ। ਸਾਡੇ ਮੁਹੱਲੇ ਵੱਲੋਂ ਅਸੀਂ ਪੈਸੇ ਇਕੱਠੇ ਕਰਕੇ ਫੇਰ ਅਸੀਂ ਆਪਦੇ ਵੱਲੋਂ ਸਾਰਿਆਂ ਨੇ ਫੰਡ ਇਕੱਠਾ ਕੀਤਾ ਤੇ ਨਾਲਾ ਅਸੀਂ ਆਪ ਕਢਵਾਇਆ ਉਹ ਤੱਕ, ਜਿਸ ਦੀ ਬਦੌਲਤ ਹਜੇ ਤੱਕ ਇਹ ਪਾਣੀ ਅਸੀਂ ਨਾਲੇ ਰਾਹੀਂ ਨਿਕਾਸੀ ਕਰ ਲਏ ਆ। ਵੀ ਜਦੋਂ ਪਾਣੀ ਦਾ ਪੂਰਾ ਜ਼ੋਰ ਹੁੰਦਾ ਉਦੋਂ ਮੁਹੱਲਾ ਪੂਰਾ ਫੁੱਲ ਭਰ ਜਾਂਦਾ ਗਾ। ਹੁਣ ਇਹ ਰਾਤ ਹੋ ਜੂਗੀ, ਚਲੋ ਰਾਤ ਨੂੰ ਇਹ ਨਾਲਾ ਖਿੱਚ ਕੇ ਧੂ ਕੇ ਉੱਥੇ ਲੈ ਜੂਗਾ, ਝੀਲ 'ਚ ਪੈ ਜੂਗਾ ਪਾਣੀ ਇਹ। ਤੇ ਦਿਨੇ ਫੇਰ ਉਹੀ ਹਾਲ, ਜਵਾਕਾਂ ਨੂੰ ਸਕੂਲ ਜਾਣ 'ਚ, ਵੈਨਾਂ 'ਚ ਚੜ੍ਹਨ 'ਚ ਬਹੁਤ ਮੁਸ਼ਕਲ ਆਉਂਦੀ ਹੈ, ਕੁਛ ਕੁ ਜਵਾਕ ਬਿਮਾਰ ਹੋਏ ਪਏ ਆ ਇੱਥੇ। ਤੇ ਦੂਜੀ ਗੱਲ ਰਹਿੰਦੀ ਵੋਟਾਂ ਦੀ, ਤੇ ਵੋਟਾਂ ਵੇਲੇ ਕਹਿੰਦੇ ਜਿੰਨੀਆਂ ਵੋਟਾਂ ਸਾਡੇ ਮੁਹੱਲੇ 'ਚੋਂ ਪਈਆਂ ਨਾ ਆਮ ਪਾਰਟੀ ਨੂੰ, ਕਿਸੇ ਵੱਲੋਂ ਵੀ ਨਹੀਂ ਪਈਆਂ ਪਿੰਡ 'ਚ ਹਜੇ ਤੱਕ। ਤੇ ਸਾਨੂੰ ਇਹੀ ਵੋਟਾਂ ਦਾ ਪਾਉਣ ਦਾ ਸਾਨੂੰ ਆਹੀ ਨਤੀਜਾ ਮਿਲ ਰਿਹਾ, ਸਾਨੂੰ ਆਹ ਨਤੀਜਾ। ਇੱਕ ਕਾਲਾ ਭੁੱਚੋ ਵਾਲਾ ਕਹਿੰਦੇ ਅਸੀਂ ਗਏ ਸੀਗੇ ਕਿ ਨਾ ਉੱਥੇ ਅਸੀਂ ਕਮੇਟੀ 'ਚ ਬਾਗੇ ਗੱਲ ਕਰਨ ਵੀ ਜੀ ਸਾਡਾ ਪਾਣੀ ਦਾ ਨਿਕਾਸੀ ਦਾ ਹੱਲ ਕਰੋ, ਤੇ ਬਲਕਾਰ ਸਿੱਧੂ ਵੱਲੋਂ ਸਾਨੂੰ ਕਿਹਾ ਗਿਆ, ਕਹਿੰਦੇ ਵੀ ਕਾਲਾ ਭੁੱਚੋ ਵਾਲਾ ਤੁਹਾਡੇ ਪਿੰਡ 'ਚ ਆਊਗਾ, ਤੁਹਾਡਾ ਨਿਕਾਸੀ ਦੇਖ ਕੇ ਜਾਊਗਾ ਤੇ ਗੱਲਬਾਤ ਕਰੂਗਾ ਸਾਰੀ। ਤੇ ਉਹਨਾਂ ਵੱਲੋਂ ਸਾਨੂੰ ਕਹਿ ਕੇ ਮਿੱਠੀ ਗੋਲੀ ਦੇ ਕੇ ਤੋਰਤਾ। ਇਸ ਤੋਂ ਬਾਅਦ 'ਚ ਨਾ ਅਸੀਂ ਕਾਲਾ ਭੁੱਚੋ ਵਾਲੇ ਦਾ ਮੂੰਹ ਦੇਖਿਆ ਅਜੇ ਤੱਕ ਵੀ ਕੌਣ ਹੈ ਕੌਣ ਨਹੀਂ ਉਹ ਹਜੇ ਤੱਕ। ਉਹਦੇ ਵੱਲੋਂ ਇੰਨਾ ਐਡਾ ਬੇਸ਼ਰਮ ਬੰਦਾ ਕਹਿੰਦੇ ਉਹ, ਉਹਨੇ ਸਾਰੇ ਪਿੰਡ ਦੀ ਪੱਟੀ ਮੇਜ਼ ਕਰ ਰੱਖੀ ਆ। ਬਲਕਾਰ ਸਿੱਧੂ ਦੀ ਵੀ ਪੱਟੀ ਮੇਜ਼ ਕਰਤੀ, ਉਹਨੂੰ ਮੂਹਰੇ ਤਾਂ ਲਾਈ ਬੈਠਾ ਉਹ, ਪਰ ਉਹ ਇੱਕ ਬੰਦਾ ਦੁੱਖੀ ਦਾ ਨਹੀਂ ਹੈਗਾ, ਉਹਨੂੰ ਮੂਹਰੇ ਜ਼ਰੂਰ ਲਾਈ ਬੈਠਾ, ਕਿਉਂਕਿ ਭੁੱਚੋ ਦਾ ਬੰਦਾ ਬਾਈ ਆਪਦੇ ਹਲਕੇ ਦੇ ਬੰਦੇ ਨੂੰ ਲਾਇਆ ਹੋਵੇ ਤਾਂ ਉਹ ਬੰਦੇ ਦੀ ਮਜਬੂਰੀ ਸਮਝੇ। ਉਹ ਬੰਦਾ ਹੀ ਜਦੋਂ ਬਾਹਰ ਲੱਗਾ ਉਹ ਕੀ ਕਿਸੇ ਦੀ ਮਜਬੂਰੀ ਸਮਝੂਗਾ। ਤੇ ਆਹੀ ਗੱਲਾਂ ਕਰਕੇ ਬਸ ਸਾਡੇ ਕਮੇਟੀ ਦਾ ਬੁਰਾ ਹਾਲ ਹੈ।
ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਤੋਂ ਕਿੱਦਾਂ ਦੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਤਾਂ ਹੁਣ ਅਸੀਂ ਕੀ ਕਰਾਂਗੇ, ਮੰਗ ਕੱਲ ਨੂੰ ਅਸੀਂ ਸਾਨੂੰ ਸੁਧਾਰ ਚਾਹੀਦਾ ਹੈਗਾ, ਸਾਡੇ ਜਵਾਕ ਬਿਮਾਰ ਨਾ ਹੋਣ, ਆਹ ਗੰਦੇ ਪਾਣੀ ਦਾ ਸ਼ਿਕਾਰ ਨਾ ਹੋਣ। ਸਾਡੇ ਗੇਟਾਂ 'ਚ ਪਾਣੀ ਖੜਾ, ਸਾਹਮਣੇ ਦੇਖ ਲਓ ਤੁਸੀਂ, ਕੋਈ ਬਾਹਰ ਨਿਕਲਦਾ ਸਵੇਰੇ ਸਵੇਰੇ ਆ ਗੰਦ ਦਾ ਮੂੰਹ ਦੇਖਦਾ ਪਹਿਲਾਂ, ਨਹੀਂ ਅਗਲਾ ਗੁਰੂ ਘਰ ਜਾਂਦਾ ਸਵੇਰੇ ਚਾਰ ਵਜੇ ਉੱਠ ਕੇ। ਕੋਈ ਵੀ ਨਹੀਂ ਕਿਸੇ ਪਾਸੇ ਜਾਣ ਜੋਗਾ, ਬੁੜੀਆਂ ਅੰਦਰ ਬੈਠੀਆਂ ਕਿਸੇ ਪਾਸੇ ਜਾਣ ਜੋਗੀਆਂ ਨਹੀਂ ਗੀਆਂ, ਗੁਰੂ ਘਰ ਜਾਂਦੀਆਂ ਉਹ ਵੀ ਵਿਚਾਰੀਆਂ ਅੰਦਰ ਬੈਠੀਆਂ, ਪੈਰਾਂ ਨੂੰ ਅਲਰਜੀਆਂ ਹੋਈਆਂ ਪਈਆਂ, ਸਾਰੇ ਬੇਇੱਜ਼ਤੀ ਪਾਣੀ ਦੇ ਲੰਘਦੇ ਹੈਗੇ, ਬੁਰਾ ਹਾਲ ਹੈ ਜੀ। ਕੱਲ੍ਹ ਨੂੰ ਦਸ ਵਜੇ ਧਰਨਾ ਲਾਉਣਗੇ ਜੀ ਇੱਥੇ, ਤੇ ਅਸੀਂ ਤਾਂ ਇਹੀ ਗੱਲ ਕਹਾਂਗੇ, ਅਸੀਂ ਰੋਡ ਜਾਮ ਕਰਾਂਗੇ। ਸਾਨੂੰ ਦੇਖਦਿਆਂ ਨੂੰ ਇੱਥੇ ਬਹੁਤ ਬੁਰਾ ਹਾਲ ਹੈ।
ਬਹੁਤ ਆ ਗਏ ਉਹਨਾਂ ਦਾ ਜੀ।
ਮੰਗੀ ਮੰਗੀ ਖਿੱਚ ਲਓ ਫੋਟੋਆਂ।
ਅੱਜ ਤੈਨੂੰ ਮੁੜ ਜਾਓ ਦੋ ਵਾਰੀ।
ਆਏ ਮੋੜ ਜੋ ਆਏ ਨੂੰ ਕਾਕੇ ਆਈ ਨੂੰ ਹੋਈ ਮਾੜਾ ਜਿਹਾ।
ਇਹ ਸਮੱਸਿਆ ਵੀਰ ਜੀ ਸਾਡੇ ਤਿੰਨ ਢਾਈ ਸਾਲ ਤੋਂ ਆ ਰਹੀ ਹੈ, ਠੀਕ ਆ। ਹੋਵੇ ਤਾਂ ਪਹਿਲਾਂ ਦੀ ਹੋਵੇ, ਮੈਂ ਇਸ ਟਾਈਮ ਤਿੰਨ ਢਾਈ ਸਾਲ ਤੋਂ ਦੇਖ ਰਹੀ ਹਾਂ। ਜਦ ਵੀ ਦੇਖਦੀ ਹਾਂ ਵੀ ਇਹੀ ਗਲੀਆਂ ਦੇ ਵਿੱਚ ਸਾਡੀਆਂ ਦੇ ਖੂਬ ਪਾਣੀ ਖੜਦਾ, ਜਦ ਵੀ ਝਾੜੂ ਪੋਚਾ ਲੈ ਕੇ ਅਸੀਂ ਫੇਰਨ ਲੱਗਦੇ ਹਾਂ, ਸਾਡੇ ਘਰਾਂ ਦੀ ਮਾਤਾ ਭੈਣਾਂ ਦੀ ਆਪਸ ਵਿੱਚ ਲੜਾਈ ਹੁੰਦੀ ਰਹਿੰਦੀ ਆ, ਠੀਕ ਆ। ਆਪਸ ਵਿੱਚ ਲੜਾਈ ਇਹ ਤਰ੍ਹਾਂ ਹੁੰਦੀ ਆ ਵੀ ਅਸੀਂ ਜੇ ਇੱਧਰੋਂ ਪਾਣੀ ਕੱਢਦੇ ਆ ਤਾਂ ਇੱਧਰ ਆ ਜਾਂਦੇ, ਇੱਧਰਲੀ ਗਲੀ ਦੇ ਬੋਲਦੇ ਆ, ਬਾਕੀ ਇੱਧਰਲੀ। ਸਾਡਾ ਕਿਸੇ ਨੇ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਕੀਤਾ। ਇਹੀ ਕਹਿਣਾ ਚਾਹੁੰਦੇ ਆ ਵੀ ਅਸੀਂ ਤੁਹਾਡੇ ਵੀਰ ਜੀ ਨਾਲ ਖੜੇ ਆ, ਜਿੱਥੇ ਵੀ ਸਾਨੂੰ ਖੜਾਓ ਅਸੀਂ ਖੜਨ ਨੂੰ ਤਿਆਰ ਆ ਤੁਹਾਡੇ ਨਾਲ ਵੀਰ ਜੀ। ਸਾਡੇ ਛੱਪੜ ਦਾ ਹੱਲ ਹੋਵੇ, ਜੇ ਸਾਡੇ ਛੱਪੜ ਦਾ ਹੱਲ ਹੋਊ ਤਾਂ ਵੀਰ ਜੀ ਸਾਡੀਆਂ ਗਲੀਆਂ ਨਾਲੀਆਂ ਸਾਫ਼ ਰਹਿਣਗੀਆਂ, ਨਹੀਂ ਸਾਡੀ ਗਲੀ ਨਾਲੀ ਦਾ ਕੋਈ ਸਾਫ਼ ਸਫਾਈਆ ਨਹੀਂ ਵੀਰ ਜੀ ਹੈਗਾ। ਇਹ ਸਾਡਾ ਪਰਸਨਲ ਰਸਤਾ, ਇਹ ਸਾਰਾ ਸਾਡਾ ਕੱਲਿਆਂ ਦਾ ਨੀਗਾ, ਇਹ ਸਾਰੇ ਤਿੰਨ ਵੇੜਾਂ ਦਾ ਰਸਤਾ ਵੀਰ ਜੀ, ਕੱਲਿਆਂ ਦਾ ਨਹੀਂ, ਸਾਡੇ ਸਾਰੇ ਪਿੰਡ ਦਾ। ਇੱਥੋਂ ਅਸੀਂ ਜਾਵਾਂਗੇ, ਅੱਜ ਤੁਹਾਡੇ ਨਾਲ ਖੜੇ ਆ ਦਸ ਬੰਦੇ, ਤੜਕੇ ਤੁਸੀਂ ਅਲੌਸਮੈਂਟ ਕਹਿਣੇ ਹੋ ਕਰਵਾਉਣ ਨੂੰ, ਇੱਥੋਂ ਤੁਰਾਂਗੇ ਅਸੀਂ ਦਸ, ਉੱਥੇ ਜਾਂਦੇ ਚਾਰ ਰਹਿ ਜਾਣਗੇ ਵੀਰ ਜੀ। ਪਹਿਲਾਂ ਵੀ ਅਸੀਂ ਆਹ ਬੁੱਟਰ ਪੱਟੀ 'ਚ ਧਰਨਾ ਲਾਇਆ, ਧਰਨਾ ਲਾ ਕੇ ਬੰਨਾ ਲਾਇਆ, ਉੱਥੋਂ ਪੰਜਾਂ ਮਿੰਟਾਂ ਬਾਅਦ ਬੰਨਾ ਪੱਟਤਾ, ਕੋਈ ਨਾਲ ਸਾਡੇ ਪਰਿਵਾਰ ਦਾ ਬੱਚੇ ਨਿੱਕੇ ਨਿੱਕੇ ਗਏ, ਬੁੜੀ ਕੋਈ ਨਹੀਂ ਤੁਰੀ, ਠੀਕ ਆ। ਸਾਡੇ ਇਹੀ ਕਹਿਣ ਦੀ ਸਮੱਸਿਆ ਹੈਗੀ ਵੀਰ ਜੀ, ਜਿੱਥੇ ਆਖੋਗੇ ਤੁਸੀਂ ਖੜਾਓਗੇ ਅਸੀਂ ਖੜਨ ਨੂੰ ਤਿਆਰ ਆ, ਸਾਡਾ ਮਸਲਾ ਹੱਲ ਹੋਣਾ ਚਾਹੀਦਾ।
ਅਗਰ ਆਪਾਂ ਗੱਲ ਕਰੀਏ ਬੱਚਿਆਂ ਦੀ, ਤਾਂ ਬੱਚਿਆਂ ਨੂੰ ਕਿੱਦਾਂ ਦੀ ਸਮੱਸਿਆ ਆ ਰਹੀਆਂ?
ਬੱਚਿਆਂ ਨੂੰ ਵੀਰ ਜੀ ਤੁਸੀਂ ਦੇਖੀ ਜਾਂਦੇ ਹੋ, ਬੱਚਿਆਂ ਨੂੰ ਖੁਰਕ ਪਈ ਪਈ ਆ ਗਈ, ਕੀ ਬਿਮਾਰੀਆਂ ਦੱਸੀ ਆ ਬੈਠੇ ਆ ਬਲੂਰ ਨਿੱਕੇ ਨਿੱਕੇ, ਸਾਰਿਆਂ ਦੇ ਪੈਰ ਗੰਦੇ ਆ, ਪਾਣੀ ਨਾ ਹੋਏ ਪਿਆ। ਮਾਤਾ ਸਕੂਲ ਜਾਂਦੇ ਚੱਕ ਕੇ ਛੱਡ ਕੇ ਆਉਣੇ, ਕਿਸੇ ਟਾਈਮ ਵੀਰੇ ਬੁੜੀਆਂ ਨੂੰ ਕੰਮ ਵੀ ਪੈ ਜਾਂਦਾ, ਕਿੰਨਾ ਕੁ ਉਹ ਕਰਨ, ਘਰੇ ਬੱਚਿਆਂ ਨੂੰ ਰੋਟੀ ਪਾਣੀ ਤਿਆਰ ਕਰਨ ਕਿ ਬੱਚਿਆਂ ਨੂੰ ਛੱਡ ਕੇ ਆਉਣ। ਬੱਚਿਆਂ ਦਾ ਤਾਂ ਕੋਈ ਇਸ ਟਾਈਮ ਬੋਲ ਵੀ ਨਹੀਂ ਰਿਹਾ। ਮੇਰੇ ਤਾਂ ਫਿਰ ਵੀ ਬੇਟੀ ਹੈਗੀ ਹੈਗੀ ਬਾਰਾਂ ਪੜ੍ਹ ਹਟੀ ਹੈਗੀ, ਨਿੱਕੇ ਨਿੱਕੇ ਬੱਚਿਆਂ ਦੀ ਮਾਰੀ ਫਿਰ ਰਹੀ ਆ, ਮੈਂ ਵੀ ਝਾੜੂ ਪੋਚਾ ਲਾ ਰਹੀ ਆ, ਫਿਰ ਵੀ ਮੈਨੂੰ ਤੀਵੀਆਂ ਬਹੁਤ ਕੁਛ ਬੋਲਦੀਆਂ ਨੇ, ਮੇਰੇ ਖੁਦ ਘਰਾਂ ਦੀਆਂ ਹੀ।
ਸੋ ਤੁਸੀਂ ਸਰਕਾਰ ਤੋਂ ਕਿੱਦਾਂ ਦੀ ਉਹ ਮਦਦ?
ਸਰਕਾਰ ਤੋਂ ਸਾਡੀ ਤਾਂ ਮਦਦ ਇਹੀ ਹੈ ਵੀਰ ਜੀ, ਸਾਡੇ ਛੱਪੜ ਦਾ ਹੱਲ ਹੋਵੇ। ਸਾਡੇ ਛੱਪੜ ਦਾ ਹੱਲ ਹੋਊ ਤਾਂ ਸਾਡੀਆਂ ਗਲੀਆਂ ਨਾਲੀਆਂ ਦਾ ਹੋਊ, ਨਹੀਂ ਸਾਡਾ ਵੀਰ ਜੀ ਕੋਈ ਹੱਲ ਨਹੀਂ। ਗਾਹਾਂ ਨੂੰ ਵੋਟਾਂ ਜੇ ਕਿਸੇ ਨੇ ਲੈਣੀਆਂ ਤਾਂ ਸਾਡਾ ਕੋਈ ਵੀ ਭਾਈਚਾਰਾ ਕੀਤਾ ਹੀ ਨਹੀਂ ਸਾਡਾ। ਅਸੀਂ ਇਹ ਨਹੀਂ ਕਹਿੰਦੇ ਵੀ ਕੱਲੀ ਆਮ ਆਦਮੀ ਪਾਰਟੀ ਨੇ, ਪਹਿਲਾਂ ਵੀ ਬਹੁਤ ਆ ਪਾਰਟੀਆਂ ਆ ਕੇ ਵਗ ਗਈਆਂ। ਇਹ ਤਾਂ ਚੱਲ ਹੁਣ ਆਈ ਹੈ ਢਾਈ ਸਾਲ ਦੀ, ਆਪਾਂ ਇਹ ਨਹੀਂ ਕਹਿੰਦੇ ਪਾਰਟੀ ਇਹ ਨਵੀਂ ਆਈ ਆ, ਪਹਿਲਾਂ ਵੀ ਬਹੁਤ ਆ ਕੇ ਆ ਵੱਟ ਗਏ ਵੀਰੇ ਜੀ, ਉਹਨਾਂ ਨੇ ਨਹੀਂ ਕੋਈ ਹੱਲ ਕੀਤਾ। ਆ ਹੁਣ ਆ ਗਈ ਇਹ ਨਵੀਂ ਪਾਰਟੀ, ਇਹਨਾਂ ਨੇ ਨਹੀਂ ਕੀਤਾ। ਐਸੇ ਕਰਦੇ ਆ ਕੇ ਮੁੜ ਕੇ ਵੀਰੇ ਐ ਹੱਥ ਖੜੇ ਕਰ ਜਾਂਦੇ ਨੇ, ਉਦੋਂ ਹੀ ਪੈਰੀ ਹੱਥ ਲਾਉਂਦੇ ਨੇ। ਹਾਂ, ਜਿੰਨਾ ਚਿਰ ਵੋਟਾਂ ਲੈਣੀਆਂ, ਮੁੜ ਕੇ ਵੀਰ ਜੀ ਕੋਈ ਨਹੀਂ ਪੁੱਛਦਾ। ਹੁਣ ਪਤਾ ਕੋਈ ਕਿਵੇਂ ਤਾਨੇ ਮਾਰਦਾ, ਗੰਨੇ ਵਾਲੇ ਤੋਂ ਐ ਕਰਾ ਲਓ ਜੀ, ਫਲਾਣੇ ਤੋਂ ਐ ਕਰਾ ਲਓ। ਵੋਟਾਂ ਤਾਂ ਪਹਿਲਾਂ ਵੀ ਸਾਰਿਆਂ ਨੂੰ ਪਾਈਆਂ ਹੀ ਆ, ਹੁਣ ਜੇ ਗੰਨੇ ਵਾਲੇ ਨੂੰ ਪਾਤੀਆਂ, ਗੰਨੇ ਵਾਲਾ ਕੁਛ ਕਰ ਦੂਗਾ।
ਆਹਾ ਆਏ ਨੇ,
ਆਇਆ ਆਇਆ ਹੁਸ਼ਾ, ਆ ਜਾਓ।
ਆਇਆ ਨਾ ਓਏ, ਹੌਲੀ ਹੌਲੀ ਤੁਰਦਾ।
ਗਿਆ ਵਾ ਗਿਆ ਵਾ। ਬੋਲਿਆ ਆਸ਼ਾ ਮੋਟੇ ਇਧਰੋਂ ਕੱਢ ਕੇ ਹੋਰ ਜ਼ਿਆਦਾ ਸੰਖਿਆ ਹੋਊਗੀ ਉਹੀ ਲੈ ਮਾੜਾ ਬੁੜੀਆਂ ਬੜੀ ਨੂੰ ਕਹਿ ਦੇ, ਇੱਕ ਨੂੰ ਕਹਿ ਆ ਜਾ ਇੱਧਰ ਤੋਂ।
ਆਉਂਦੇ ਆਉਂਦੇ ਲਿਆ ਕਹਿ ਕੇ ਆਵੇਂ ਸਾਰੇ ਆ ਗਏ ਬਸ ਅੱਗੇ ਨਾਲ। ਆਉਂਦੇ ਹਾਂ ਆ ਬੱਚੇ ਨੂੰ ਵੀ ਲਿਆ।
ਸਾਰਾ ਦਿਨ ਬੋਕਰਾਂ ਲੈ ਕੇ ਫਿਰਦੀ ਆਂ ਤੇਰੇ ਪੋਤੇ ਮਗਰ, ਜਣੇ ਖਾਣੇ ਤੋਂ ਗਾਲਾਂ ਲੈਣੀ ਆ, ਕਹਿੰਦੇ ਇਹਦਾ ਜ਼ਿਆਦੇ ਪੋਤਾ ਗਾ।
ਆਪਾਂ ਚੱਕਾ ਜਾਮ ਕਰਾਂਗੇ ਆਇਆ ਆਪਣਾ ਗੁਰਦੁਆਰੇ ਦੇ ਅਨਾਉਂਸਮੈਂਟ ਕਰਾ ਕੇ।
ਵੀਰੇ ਨਾਲ ਖੜੇ ਆ ਤੁਹਾਡੇ, ਜਦੋਂ ਮਰਜ਼ੀ ਸੱਦੋ ਉੱਥੇ ਪਹੁੰਚਾਂਗੇ, ਆਵੇ ਕੋਈ ਨਾ ਆਵੇ।
ਕੱਲ ਨੂੰ ਸਾਥ ਦਿਓ ਜੀ, ਕੱਲ ਨੂੰ ਸਾਥ ਦਿਓ।
ਪਰ ਅੱਧੇ ਤਾਂ ਇੱਥੋਂ ਤਾਂ ਤੁਰਾਂਗੇ ਅਸੀਂ ਪੰਜਾਹ ਜਾਣੇ ਜਾਂਦੇ, ਉੱਥੇ ਗਲੀ 'ਚ ਦਸ ਰਹਿ ਜਾਣਗੇ, ਕੋਈ ਨਹੀਂ ਤੁਰਦੀਆਂ। ਆਪਣਾ ਤਾਂ ਕੋਲੇ ਆ ਖੜੀਆਂ ਸਾਰੀਆਂ, ਭਾਵੇਂ ਤੂੰ ਮਹਾ ਜਹਾਜ਼ ਲਿਆਈ ਜੇ ਕੋਈ ਚੜ ਗਈ ਤਾਂ ਕਹਿਦੀ, ਕੋਈ ਨਹੀਂ ਚੜਦੀ।
ਟਰਾਲੀ ਲਿਆਵਾਂਗੇ, ਟਰੈਕਟਰ ਲਿਆਵਾਂਗੇ, ਤੁਰ ਕੇ ਵੀ ਨਹੀਂ ਜਾਣ ਦਿੰਦਾ ਸਾਨੂੰ, ਅਸੀਂ ਸੜਕਾਂ ਤੇ
ਜਾਣਗੇ ਜਾਣਗੇ। ਇਹ ਜੀ ਲਗਭਗ ਅਕਾਲੀਆਂ ਦੀ ਸਰਕਾਰ ਵੀ ਲੰਘੀ, ਕਾਂਗਰਸ ਸਰਕਾਰ ਵੀ ਲੰਘੀ, ਤੇ ਉਸ ਤੋਂ ਬਾਅਦ ਢਾਈ ਤਿੰਨ ਸਾਲ ਆਪ ਨੂੰ ਹੋ ਗਏ। ਇਹ ਲਗਾਤਾਰ ਜਿਹੜਾ ਗਰੀਬ ਮਹੱਲਾ ਹੈ, ਦਲਿਤ ਭਾਈਚਾਰੇ ਦਾ ਮਹੱਲਾ ਨਾ, ਮੈਂ ਤਾਂ ਕਹੂੰਗਾ ਵੀ ਇਹ ਜਿਹੜੇ ਰਾਜਕਰਤਾ ਲੋਕ ਨੇ, ਇਹਨਾਂ ਲੋਕਾਂ ਨੂੰ ਬੰਦੇ ਨਹੀਂ ਸਮਝਦੇ, ਇਹਨਾਂ ਲੋਕਾਂ ਨੂੰ ਕੁੱਤੇ ਬਿੱਲੇ ਸਮਝਦੇ ਨੇ। ਤੇ ਜਿਹੜਾ ਸਾਡਾ ਮਤਲਬ ਕਿ ਸਾਰਾ ਇੱਕ ਨੰਬਰ ਵਾਰਡ ਦੇ ਵਿੱਚੋਂ ਜਿਹੜਾ ਖਾਸ ਕਰਕੇ ਦਲਿਤ ਮਹੱਲਾ ਗਾ, ਭਾਈਚਾਰਾ ਜਿੱਥੇ ਰਹਿੰਦਾ, ਉੱਥੇ ਤੁਸੀਂ ਦੇਖ ਰਹੇ ਹੋ ਵੀ ਹਰ ਵੇਲੇ ਮੀਂਹ ਪੈਣ ਦੇ ਵੇਲੇ ਤਾਂ ਪਾਣੀ ਆਉਣਾ ਹੀ ਆਉਣਾ, ਪਰ ਬਿਨਾਂ ਮੀਂਹ ਤੋਂ ਹੀ ਪਾਣੀ ਮਤਲਬ ਕਿ ਇੱਥੇ ਗੋਡੇ ਗੋਡੇ ਚੌਂਕ ਦੇ ਵਿੱਚ ਰਹਿੰਦਾ। ਸਾਰੇ ਆਪੋ ਆਪਣੀ ਵਾਰੀ ਲਾਰੇ ਲਾ ਕੇ ਚੱਲੇ ਜਾਂਦੇ ਨੇ, ਪਰ ਅਸੀਂ ਇਸ ਨੂੰ ਘੱਟ ਤੋਂ ਘੱਟ ਲਗਭਗ ਮੈਂ ਆਪ ਖੁਦ ਨਾਲ ਜਾ ਕੇ, ਨੌਜਵਾਨਾਂ ਦੇ ਨਾਲ ਜਾ ਕੇ ਐਸਡੀਐਮ ਫੂਲ ਨੂੰ ਸੀ ਸੱਤ ਵਾਰ ਅਸੀਂ ਮਿਲ ਚੁੱਕੇ ਹਾਂ, ਜੋ ਕਿ ਤੋਂ ਪਹਿਲਾਂ ਹਲਕੇ ਦਾ ਐਮਐਲਏ ਕਾਂਗੜ ਸੀਗਾ, ਉਹਨੂੰ ਵੀ ਮਿਲ ਚੁੱਕੇ ਸੀ। ਉਹਨੇ ਕਿਹਾ ਸੀ ਪੰਜਾਹ ਲੱਖ ਰੁਪਇਆ ਤੁਹਾਡਾ ਮਤਲਬ ਕਿ ਜਿਹੜਾ ਇਸ ਟੋਭੇ ਵਾਸਤੇ ਆਇਆ, ਪਰ ਕੋਈ ਹੱਲ ਨਹੀਂ ਹੋਇਆ। ਪੰਜਾਹ ਲੱਖ ਰੁਪਇਆ ਪਤਾ ਨਹੀਂ ਕਿਹੜੇ ਖਾਤੇ 'ਚ ਪੈ ਗਿਆ। ਉਸ ਤੋਂ ਬਾਅਦ ਠੇਕੇਦਾਰ ਨੂੰ ਠੇਕਾ ਦਿੱਤਾ ਗਿਆ, ਜਿਹਦੇ ਵਿੱਚ ਅਸੀਂ ਸਾਰੇ ਨੌਜਵਾਨਾਂ ਨੇ ਮੂਹਰੇ ਲਾ ਕੇ ਛੱਪੜ ਵਿਹਲਾ ਕਰਤਾ ਸੀ।
ਪਰ ਠੇਕੇਦਾਰ ਨੂੰ ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਆਪਣਾ ਬਲਕਾਰ ਸਿੰਘ ਸਿੱਧੂ ਐਮ ਐਲ ਏ ਹੈ, ਉਹਨੇ ਵੀ ਇੱਕ ਵਾਰੀ ਸਾਨੂੰ ਸਵਾਲ ਦਵਾਇਆ ਸੀ ਵੀ ਤੁਸੀਂ ਭਰੋਸਾ ਦਿੱਤਾ ਸੀ ਕਿ ਤੁਸੀਂ ਵਿਸ਼ਵਾਸ ਰੱਖੋ, ਆ ਤੁਹਾਡਾ ਇੱਕ ਦੋ ਮਹੀਨਿਆਂ ਦੇ ਵਿੱਚ ਹੀ ਕੰਮ ਹੈ ਜਿਹੜਾ ਛੱਪੜ ਦਾ ਹੱਲ ਹੋ ਜਾਊਗਾ, ਕਰਾਵਾਂਗਾ, ਪਰ ਪੰਤਾਲਾ ਉੱਥੋਂ ਦਾ ਉੱਥੇ ਹੈ। ਇਸ ਕਰਕੇ ਤੁਸੀਂ ਅੱਜ ਧੰਨਵਾਦ ਹੋ ਪੱਤਰਕਾਰ ਜਿਹੜੇ ਮੇਰੇ ਵੀਰ ਰਾਤ ਨੂੰ ਆਏ ਹੋ, ਪਰ ਇੱਥੇ ਉਦੋਂ ਪਹਿਲਾਂ ਕਈ ਵਾਰੀ ਪੱਤਰਕਾਰ ਫੋਟੋਆਂ ਵੀ ਖਿੱਚ ਕੇ ਲੈ ਗਏ ਨੇ, ਪਾਣੀ ਦੇ ਵਿੱਚ ਸਾਡੇ ਦਲਿਤ ਭਰਾਵਾਂ ਨੂੰ ਖੜਾ ਕੇ ਫੋਟੋਆਂ ਖਿੱਚ ਲੈਂਦੇ ਨੇ, ਪਰ ਇਹਦਾ ਹੱਲ ਅਜੇ ਤੱਕ ਕੋਈ ਨਹੀਂ ਪਹੁੰਚ ਇੱਥੋਂ ਤੱਕ ਹੋ ਸਕਿਆ ਜੀ। ਜਿੱਥੋਂ ਤੱਕ ਸਾਡਾ ਮਨੋਰਥ ਹੈ ਵੀ ਅਸੀਂ ਕਹਿੰਦੇ ਹਾਂ ਵੀ ਸਾਡੀਆਂ ਜਿਹੜੀਆਂ ਵੀਹਾਂ ਇੱਥੇ ਰਹਿ ਜਾਣ, ਸਾਨੂੰ ਵੱਡੀ ਸਮੱਸਿਆ ਪਾਣੀ ਦੀ ਹੈ। ਵੱਡੀ ਸਮੱਸਿਆ ਜਿਹੜਾ ਪਾਣੀ ਦੇ ਕਾਰਨ ਕਰਕੇ ਸਾਡੇ ਗਰੀਬਾਂ ਦੇ ਘਰ ਵੀ ਡਿੱਗਦੇ ਨੇ, ਨੀਵੇਂ ਹੁੰਦੇ ਨੇ, ਗਰੀਬਾਂ ਨੂੰ ਉੱਚੇ ਚੱਕ ਕੇ ਪਾਉਣੇ ਪਾਉਂਦੇ ਨੇ। ਪਰ ਜਿਸ ਵੇਲੇ ਬਲਕਾਰ ਸਿੰਘ ਸਿੱਧੂ ਨੇ ਵੋਟਾਂ ਲੈਣੀਆਂ ਸੀ, ਉਸ ਇਸੇ ਚੌਂਕ ਦੇ ਵਿੱਚ ਬਲਕਾਰ ਸਿੰਘ ਸਿੱਧੂ ਮਤਲਬ ਕਿ ਪੌਂਚੇ ਚੱਕ ਕੇ ਪਜਾਮੇ ਦੇ ਖੜਾ ਸੀ। ਉਹਨੇ ਇੱਥੇ ਕਿਹਾ ਸੀ ਵੀ ਇਹ ਤੁਹਾਡਾ ਜਿਹੜਾ ਕੰਮ ਹੈ ਮਤਲਬ ਕਿ ਪਹਿਲੇ ਆਧਾਰ ਉੱਤੇ ਕਰਾਂਗਾ। ਪਹਿਲਾਂ ਵੀ ਤੁਹਾਨੂੰ ਦੱਸਤਾ ਵੀ ਸਮੇਂ ਦੀਆਂ ਸਰਕਾਰਾਂ ਇਹਨਾਂ ਗਰੀਬਾਂ ਤੋਂ ਵੋਟਾਂ ਬਟੋਰ ਕੇ ਤੁਰ ਜਾਂਦੀਆਂ ਨੇ, ਪਰ ਇਹਨਾਂ ਗਰੀਬਾਂ ਦੇ ਮੁਹੱਲਿਆਂ ਦੇ ਵਿੱਚ ਇੰਨਾ ਗੰਦ ਫੈਲਿਆ, ਤੁਸੀਂ ਦੇਖ ਰਹੇ ਹੋ, ਕੋਈ ਵੀ ਬੀਹੀ ਕੋਈ ਵੀ ਮੋੜ ਸੁੱਕਾ ਨਹੀਂ। ਅਤੇ ਪਰਸੋਂ ਚੌਥੇ ਆਇਆ ਸੀਗਾ ਫੋਨ ਮੇਰੇ ਕੋਲੇ ਪਟਿਆਲੇ ਤੋਂ, ਪਟਿਆਲੇ ਤੋਂ ਫੋਨ ਆਇਆ, ਕਹਿੰਦੇ ਖਾਲਸਾ ਜੀ ਤੁਹਾਡੇ ਸੀ ਆਹ ਪਾਣੀ ਸੁਥਰੇ ਕਰਨ ਵਾਸਤੇ ਸੀ ਆਏ ਸੀਗੇ, ਬਾਰਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਸਰਕਾਰ ਨੇ ਸਾਡੀ ਡਿਊਟੀ ਲਾਈ ਸੀ। ਮੈਨੂੰ ਇੱਕ ਜਵਾਬ ਦਿੱਤਾ ਸੀ ਵੀ ਇਕੱਲੇ ਪਾਣੀ ਸੁਥਰੇ ਦੀ ਕਿਹੜੀ ਗੱਲ ਹੈ, ਪਾਣੀ ਸਾਫ਼ ਪੀ ਕੇ ਕਿਹੜੀ ਗੱਲ ਹੋ ਗਈ, ਪਰ ਸਾਡੇ ਚੌਂਕਾਂ ਦੇ ਵਿੱਚ ਸਾਡੇ ਬਾਰਾਂ ਦੇ ਮੂਹਰੇ ਪਾਣੀ ਚੌਵੀ ਘੰਟੇ ਗੰਦਾ ਪਾਣੀ ਗੋਡੇ ਗੋਡੇ ਰਹਿੰਦਾ, ਸਾਡੇ ਬੱਚਿਆਂ ਨੂੰ ਬਿਮਾਰੀ ਫੈਲੀ ਹੋਈ ਪਈ ਹੈ। ਖੁਦ ਸਾਡੀ ਨੂੰਹ ਹੈ ਜਿਸ ਬਿਮਾਰੀ ਦੇ ਨਾਲ ਉਹ ਖੁਰਕ ਦੇ ਨਾਲ ਜੂਝ ਰਹੀ ਹੈ। ਇੰਨੀ ਬੁਰੀ ਹਾਲਤ ਹੈ ਸਾਡੇ ਇੱਕ ਨੰਬਰ ਵਾਰਡ ਦੇ ਵਿੱਚੋਂ, ਖਾਸ ਕਰਕੇ ਦਲਿਤ ਭਾਈਚਾਰੇ ਦੀ। ਦੂਸਰੀ ਗੱਲ ਇਹ ਹੈ, ਜਿੰਨਾ ਵੀ ਪਿੰਡ ਦਾ ਪਾਣੀ ਹੈ, ਜਿੰਨਾ ਇਹ ਪਿੰਡ ਦਾ ਪਾਣੀ ਹੈ ਸਾਰਾ ਮੋੜ ਕੇ ਉਹ ਇਸ ਪਾਸੇ ਕੱਢਿਆ ਗਿਆ, ਬਹਾਨਾ ਲਾ ਦਿੱਤਾ ਗਿਆ ਵੀ ਤੁਹਾਡਾ ਜਿਹੜਾ ਨੀਵਾਂ ਪਾਸਾ ਪਾਣੀ ਨੀਵੇਂ ਪਾਸੇ ਪਾਸੇ ਨੂੰ ਜਾਊਗਾ। ਤੇ ਤੁਹਾਨੂੰ ਬੇਨਤੀ ਹੈ, ਪੱਤਰਕਾਰ ਨੂੰ ਸਾਡੀ ਬੇਨਤੀ ਹੈ, ਜਿੰਨੀ ਵੀ ਆ ਪਬਲਿਕ ਖੜੀ ਹੈ ਸਾਰਿਆਂ ਦੀ ਬੇਨਤੀ ਹੈ ਕਿ ਸਾਡਾ ਜਿਹੜਾ ਮਸਲਾ ਇਸ ਜਲਦੀ ਤੋਂ ਜਲਦੀ ਹੱਲ ਕਰਵਾਇਆ ਜਾਵੇ। ਸਰਕਾਰ ਤੱਕ, ਮੁੱਖ ਮੰਤਰੀ ਭਗਵਾਨ ਤੱਕ ਵੀ ਇਹ ਗੱਲ ਸਾਡੀ ਪਹੁੰਚਾਈ ਜਾਵੇ ਵੀ ਫੂਲ ਇੱਕ ਨੰਬਰ ਵਾਰਡ ਦੇ ਵਿੱਚੋਂ ਦਲਿਤ ਭਾਈਚਾਰੇ ਨੇ ਡਟ ਕੇ ਇਹਨਾਂ ਦੀ ਮਦਦ ਕੀਤੀ ਹੈ, ਸਾਰੇ ਪਿੱਛੇ ਸੱਟ ਕੇ ਮਦਦ ਕੀਤੀ ਸੀ, ਪਰ ਇਹਨਾਂ ਨੇ ਵੀ ਪਿਛਲੀਆਂ ਸਰਕਾਰਾਂ ਵਾਲਾ ਹੀ ਰੋਲ ਅਦਾ ਕੀਤਾ। ਇੰਨੀ ਬੇਨਤੀ ਕਰਦੇ ਹਾਂ, ਬਾਕੀ ਕੋਈ ਵੱਧ ਘੱਟ ਗੱਲ ਕਹੀ ਗਈ ਹੋਵੇ ਤਾਂ ਖਿਮਾ ਦਾ ਜਾਚਕ ਹੈ। ਪਾਣੀ ਵਾਸਤੇ ਫਿਰ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜਿਹੜਾ ਸਾਡਾ
ਜਿਹੜੇ ਪਾਸੇ ਵੱਧ ਵੋਟ ਪਈ ਆ ਉੱਥੇ ਬੁਰਾ ਹਾਲ ਹੈ,
ਉੱਥੇ ਇਹ ਮਤਲਬ ਕਿ ਬੁਰਾ ਹਾਲ ਆ ਜੀ।
ਭਾਈਚਾਰਾ ਹੈ, ਉਹ ਆਪਸ ਵਿੱਚ ਲੜੀ ਜਾ ਰਿਹਾ ਹੈ, ਆਪਸ ਵਿੱਚ ਕਰਕੇ ਲੜੀ ਜਾ ਰਿਹਾ। ਮੇਰੇ ਬਾਰ ਵਿੱਚ ਆ ਗਿਆ ਪਾਣੀ, ਮੈਂ ਬੰਨ ਲਾ ਲਿਆ, ਇੱਧਰ ਬਾਰ ਵਿੱਚ ਆ ਗਿਆ ਪਾਣੀ, ਇਹ ਲਾ ਇਹ ਉਧਰ ਬੰਨ ਲੱਗ ਜਾਂਦਾ ਹੈ। ਪਾਣੀ ਦਾ ਕੋਈ ਹੱਲ ਨਹੀਂ, ਪਾਣੀ ਦਾ ਕੋਈ ਅਜੇ ਤੱਕ ਹੱਲ ਨਹੀਂ। ਜਿਹੜੀਆਂ ਸਰਕਾਰਾਂ ਹੁਣ ਤੱਕ ਵੀ ਲਾਰੇ ਲਾਉਂਦੀਆਂ ਰਹੀਆਂ ਨੇ, ਪਰ ਜਿਹੜਾ ਬਲਕਾਰ ਸਿੰਘ ਸਿੱਧੂ ਹੈ ਜਾਂ ਪੰਜਾਬ ਦਾ ਮੁੱਖ ਮੰਤਰੀ ਮੌਜੂਦਾ ਭਗਵੰਤ ਸਿੰਘ ਮਾਨ ਹੈ, ਉਹਨੂੰ ਬੇਨਤੀ ਕਰਦੇ ਆ ਵੀ ਇਹ ਤੋਂ ਪਹਿਲਾਂ ਜਿਹੜੇ ਮੁੱਖ ਮੰਤਰੀ ਬਣ ਕੇ ਚਲੇ ਗਏ, ਪਰ ਉਹਨਾਂ ਨੇ ਗਰੀਬਾਂ ਦੀ, ਦਲਿਤ ਭਾਈਚਾਰੇ ਦੀ ਨਹੀਂ ਸੁਣੀ। ਪਰ ਆ ਸਾਡਾ ਸਾਰਾ ਦਲਿਤ ਭਾਈਚਾਰਾ ਹੈ, ਜਿਸ ਦੇ ਕਾਰਨ ਕਰਕੇ ਆ ਜਿਹੜੀ ਹਾਰ ਹੋਈ ਆ ਫੂਲ ਪਿੰਡ ਦੇ ਵਿੱਚੋਂ, ਇਸੇ ਕਰਕੇ ਹਾਰ ਹੋਈ ਹੈ ਵੀ ਢਾਈ ਸਾਲ ਹੋ ਗਏ, ਢਾਈ ਸਾਲ ਹੋ ਗਏ ਤੇ ਇਸ ਇੱਕ ਨੰਬਰ ਵਾਰਡ ਦੇ ਵਿੱਚ ਬਲਕਾਰ ਸਿੰਘ ਸਿੱਧੂ ਨੂੰ ਵੋਟ ਬਹੁਤ ਜ਼ਿਆਦਾ ਪਈ ਸੀ। ਪਰ ਐਤਕੀ ਕੀ ਹੋਇਆ, ਐਤਕੀ ਹੋ ਗਿਆ ਫੱਟੀ ਪੋਚਤੀ। ਪੋਚੀ ਕਿਉਂ? ਉਹਨਾਂ ਨੇ ਭਾਈ ਕੰਮ ਨਹੀਂ ਕੀਤਾ ਲੋਕਾਂ ਦਾ, ਜਿਹਦੇ ਕਾਰਨ ਉਹਨਾਂ ਦੀ ਇਹ ਇਹ ਹਾਲਤ ਹੋਈ ਹੈ। ਆਉਣ ਵਾਲੀ ਦੁਬਾਰਾ ਫੇਰ ਬੇਨਤੀ ਹੈ, ਜੇ ਭਗਵੰਤ ਮਾਨ ਨੇ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਦੀ ਫੇਰ ਝਾਕ ਹੈ, ਤਾਂ ਫਿਰ ਉਹ ਦਲਿਤ ਭਾਈਚਾਰੇ ਬੰਨੀ ਖਾਸ ਕਰਕੇ ਉਹ ਆਖ ਅਕਸਰ ਤਾਂ ਸਾਰੇ ਪਿੰਡ ਬੰਨੂ ਹੀ, ਪਰ ਸਾਰੇ ਪਿੰਡ ਦਾ ਮੈਂ ਇਸ ਕਰਕੇ ਨਾਂ ਤਾਂ ਨਹੀਂ ਲਾ ਰਿਹਾ ਵੀ ਇਹ ਬਾਕੀ ਪਿੰਡ ਦੇ ਸਫਾਈ ਹੈ, ਕੋਈ ਬਾਕੀ ਪਿੰਡ ਦੇ ਸਾਰੇ ਸਫਾਈ ਹੈ। ਮੀਂਹ ਵਰੇ ਗੱਲ ਗੱਲ ਵੱਖਰੀ ਆ, ਪਾਣੀ ਆ ਜਾਂਦਾ ਹੈ, ਪਰ ਕੱਲਾ ਕੱਲਾ ਮਤਲਬ ਕਿ ਚੌਵੀ ਘੰਟੇ ਪਾਣੀ ਆ ਇੱਕ ਨੰਬਰ ਵਾਰਡ ਦੇ ਵਿੱਚ ਜਿਹੜਾ ਚੌਂਕ ਹੈ, ਇਹਦੇ ਵਿੱਚ ਚੌਵੀ ਘੰਟੇ ਪਾਣੀ ਖੜਾ ਰਹਿੰਦਾ ਜੀ।
ਬਾਹਲਾ ਪਾਣੀ ਹੈ ਜੀ, ਬਾਹਲਾ ਬੁਰਾ ਹਾਲ ਵਾਰਡ ਨੰਬਰ।
ਧੰਨਵਾਦ। ਰੋਜ਼ ਦੀ ਰੋਜ਼ ਗੋਹੇ ਦਾ ਬੱਠਲ ਸਿਰ ਤੇ ਹੁੰਦਾ, ਆਹ ਪਾਣੀ ਦੇ ਵਿੱਚ ਗੋਡੇ ਗੋਡੇ ਪਾਣੀ ਦੇ ਵਿੱਚ ਦੀ ਜਾਂਦੀ ਹੈ। ਇੱਕ ਦੋ ਵਾਰੀ ਤਾਂ ਮਤਲਬ ਕਿ ਉਹਦਾ ਸੱਟ ਵੀ ਵੱਜ ਗਈ, ਉਹ ਡਿੱਗ ਪਈ। ਆਹ ਤਿਲਕਣ ਕਰਨ ਕਰਕੇ ਸਾਡੇ ਬੁਰਾ ਹਾਲ ਹੈ। ਤੇ ਅਸੀਂ ਬਾਰ-ਬਾਰ ਇਹੀ ਬੇਨਤੀ ਕਰਦੇ ਹਾਂ ਸਮੇਂ ਸਰਕਾਰਾਂ ਨੂੰ, ਸਾਨੂੰ ਤੁਹਾਨੂੰ ਪਹਿਲੇ ਵੀ ਦੱਸਿਆ ਵੀ ਅਸੀਂ ਸਾਰੇ ਜਣ ਰਲ ਕੇ ਪੂਰਾ ਜ਼ੋਰ ਲਾ ਚੁੱਕੇ ਹਾਂ, ਪਰ ਹੁਣ ਅਸੀਂ ਇਸ ਦਾ ਹੱਲ ਐ ਹੋ ਗਿਆ ਵੀ ਮਤਲਬ ਕਿ ਸਾਡਾ ਇਹ ਲੋਕ ਸਾਨੂੰ ਬੰਦੇ ਨਹੀਂ ਸਮਝਦੇ, ਸਾਨੂੰ ਮਤਲਬ ਕਿ ਪਸ਼ੂਆਂ ਵਾਂਗ ਵਰਤ ਲੈਂਦੇ ਨੇ। ਉਸ ਤੋਂ ਬਾਅਦ ਸਾਡੇ ਨਾਲ ਇਹ ਹਾਲ ਫਿਰ ਹੁੰਦਾ ਜੀ। ਬਸ।